ਤੈਨੂੰ ਇਹੋ ਜਿਹੀਆਂ ਕੁੜੀਆਂ ਬੁੜੀਆਂ ਹੀ ਲੱਭਦੀਆਂ ਕਿ ਜਿਹੜੀਆਂ ਪਾਸਟਰਾਂ ਦੇ ਦੋਸ਼ ਲਾ ਦੇਣ।
ਭਾਈ ਸਾਹਿਬ, ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹੈ।
ਉਹ ਤੇ ਮੈਨੂੰ ਤੇਰਾ ਡਰ ਨਹੀਂ ਕੋਈ ਮਾਰਿਆ, ਉਹ ਨਹੀਂ ਮੈਨੂੰ ਕੋਈ।
ਮੇਰਾ ਆਫਿਸ ਹੈ, ਮੇਰੇ ਆਫਿਸ 'ਚ 50 ਬੰਦੇ ਆਉਂਦੇ ਆ, ਵਾਹ ਲਾ ਦਾਂਗਾ ਮੈਂ, ਤੇਰਾ ਜਲੂਸ ਕੱਢ ਦਾਂਗਾ। ਤੂੰ ਜਿੰਨਾ ਤੇਰੇ ਤੇ ਜਲੂਸ ਕੱਢਦਾ ਹੋਵੇ ਨਿਕਲ ਜੀ ਨਿਕਲ ਜੇ, ਜਾਂ ਮੇਰੇ ਖਿਲਾਫ ਕੋਈ ਵੀ ਉਹਦੇ 'ਚ ਵਰਡ ਤੂੰ ਕੋਈ ਗਲਤ ਬੋਲ ਪਿਆ, ਮੈਂ ਤਾਂ ਕਾਨੂੰਨ ਦੀ ਮਦਦ ਲਵਾਂਗਾ, ਠੀਕ ਹੈ?
ਕਿਹਦੀ ਆ ਕਾਨੂੰਨ ਦੀ ਮਦਦ ਲੈਣੀ ਕਹਿ, ਕੁੜੀਆਂ ਦੀ ਮਦਦ ਲੈਣੀ ਏਦਾਂ ਕਹਿ।
ਫਿਰ ਤੂੰ ਇਹ ਨਾ ਕਹੀ ਕਾਨੂੰਨ ਦੀ ਮਦਦ ਲਵਾਂ। ਮੈਂ ਨਾ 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 ਨਾ, ਕਾਨੂੰਨ ਦੀ ਆਪਾਂ ਮਦਦ ਲਵਾਂਗੇ।
ਤੂੰ ਕੁੜੀਆਂ ਦੀ ਮਦਦ ਲੈਣਾ, 2018 ਚ ਤੂੰ ਕੁੜੀ ਦੀ ਮਦਦ ਲਈ, ਐ ਕੀ ਕੁੜੀ ਦੀ ਮਦਦ ਲਈ?
ਆਹੋ, ਕੁੜੀ ਦੀ ਹੈਲੋ।
ਹੈਲੋ।
ਹੈਲੋ, ਸੁਖਵਿੰਦਰ ਜੀ ਗੱਲ ਕਰ ਰਹੇ ਹੋ?
ਹਾਂਜੀ, ਤੁਸੀਂ ਕੌਣ ਬੋਲਦੇ?
ਹਾਂਜੀ,
ਤੁਸੀਂ ਕੌਣ ਬੋਲਦੇ?
ਮੈਂ ਸਰਬਜੀਤ ਗੱਲ ਕਰ ਰਿਹਾ chandigarh ਤੋਂ।
chandigarh ਤੋਂ?
ਤੁਹਾਡੀ ਇੱਕ ਵੀਡੀਓ ਆਈ ਸੀ ਮੇਰੇ ਕੋਲ, ਜਿਹਦੇ 'ਚ ਤੁਸੀਂ ਮੈਨੂੰ ਨਹੀਂ ਕਹਿ ਮੈਨੂੰ ਕਹਿ ਰਹੇ ਨਾ ਹਿੰਦੂ ਹਿੰਦੂ ਬੰਦਾ ਹਿੰਦੂ ਬੰਦਾ।
ਹਾਂਜੀ ਹਾਂਜੀ।
ਕੋਈ ਹਿੰਦੂ ਬੰਦਾ ਗੱਲ ਕਰ ਰਿਹਾ ਮੈਂ।
ਕੀ ਨਾਂ ਤੁਹਾਡਾ?
ਸਰਬਜੀਤ ਸਿੰਘ ਰੌਕੀ।
ਅੱਛਾ, ਓਕੇ ਜੀ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਤਾਂ ਮੈਂ ਕਦੀ ਦੇਖਿਆ ਵੀ ਨਹੀਂ, ਨਾ ਜਾਣਦਾ, ਤੁਸੀਂ ਐਵੇਂ ਹੀ।
ਹਾਂਜੀ।
ਮੈਂ ਕਿਹਾ ਤੁਹਾਨੂੰ ਮੈਂ ਨਾ ਜਾਣਦਾ, ਨਾ ਪਛਾਣਦਾ, ਨਾ ਦੇਖਿਆ, ਨਾ ਤੁਹਾਨੂੰ ਪੂਰੀ ਗੱਲ ਦਾ ਪਤਾ। ਤੁਸੀਂ ਮੇਰੇ ਤੇ ਵੀਡੀਓ 'ਚ ਐ ਟੋਂਟ ਮਾਰੀ ਜਾ ਰਹੇ ਵਾਰ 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 ਵਾਰ। ਦੂਜੀ ਤੀਜੀ ਵੀਡੀਓ ਪਾਤੀ ਤੁਸੀਂ ਮੇਰੀ ਫੋਟੋ ਲਾ ਕੇ।
ਉਹ ਦੇਖੋ ਕਿ 2018 ਚ ਵੀ ਤੁਸੀਂ ਨਾ ਨਾਲ।
ਹੈਲੋ। 2018 'ਚ?
ਹਾਂ, ਜਦੋਂ ਪਹਿਲਾਂ ਨਹੀਂ ਪਰਚਾ ਕਰਾਇਆ ਪਾਸਟਰ ਜੀ ਦੇ, ਪ੍ਰੋਫਟ ਬਲਜਿੰਦਰ ਜੀ ਦੇ।
ਪਰਚਾ ਪਰ ਕੰਪਲੀਟ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਉਹਦੇ ਉੱਪਰ, FIR ਬਾਅਦ 'ਚ ਦਰਜ ਹੋਈ ਆ।
ਕਿਉਂਕਿ ਮਤਲਬ ਪਤਾ ਕੀ, ਕੋਈ ਵੀ ਗੱਲ ਹੁੰਦੀ ਤੁਸੀਂ ਚੁੱਕਦੇ ਨਾ ਨਾਲ।
ਵੀ ਚੁੱਕਾਂਗਾ ਨਹੀਂ ਵੀਰ, ਮੈਂ ਤਾਂ ਇਹਦੇ ਪਿੱਛੇ 6 ਮਹੀਨੇ ਜੇਲ੍ਹ ਕੱਟਿਆ ਆ, ਕਿੰਨੇ ਪਰਚੇ ਕਟਾ ਲਏ ਮੈਂ ਇਹਦੇ ਪਿੱਛੇ, ਦੱਸੋ। ਜੇ ਮੈਂ ਤੁਹਾਨੂੰ ਉਂਗਲੀ ਕਰਾਂਗਾ ਤਾਂ ਦੂਜਾ ਫਿਰ ਦੂਜਾ ਨਹੀਂ ਉਂਗਲੀ ਕਰੇਗਾ, ਦੱਸੋ।
ਨਹੀਂ ਦੇਖੋ ਕਿ ਮਤਲਬ ਕਿ ਤੁਸੀਂ ਦੇਖੋ ਇਹੋ ਜਿਹੀ ਚੀਜ਼ਾਂ ਤੇ, ਕਿਉਂਕਿ ਲੋਕੀ ਇਲਜ਼ਾਮ ਲਾਉਂਦੇ ਰਹਿੰਦੇ ਆ ਪ੍ਰਭੂ ਦੇ ਦਾਸਾਂ ਤੇ।
ਹਾਂ, ਦਿਖਾਓ। ਰਾਮ ਜੀ, ਮੇਰੀ ਗੱਲ ਪ੍ਰਭੂ ਦੇ ਬੰਦੇ ਤੇ ਦੇਖੋ ਤੁਸੀਂ, ਇਹਦੇ 'ਚ ਮੇਰੇ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚ ਸਕਦੀ ਹੈ। ਤੁਸੀਂ ਕਿੱਦਾਂ ਕਹਿ ਰਹੇ ਪ੍ਰਭੂ ਦਾ ਬੰਦਾ ਉਹ ਕਿਸ ਹਿਸਾਬ ਨਾਲ ਕਹਿ ਰਹੇ ਆ?
ਨਹੀਂ, ਪ੍ਰਭੂ ਦੇ ਬੰਦੇ
ਉਹ ਤਾਂ ਸੈਲਫ ਪ੍ਰੋਫਿਟ ਹੈ, ਕਿਹਨੇ ਗੱਦੀ ਦੇ ਦੱਸੋ ਤੁਸੀਂ, ਕਿਹਨੇ ਪ੍ਰੋਫਿਟ ਬਣਾਇਆ ਇਹਨੂੰ?
ਕਿਸ ਤਰ੍ਹਾਂ ਉਹਨੂੰ ਪ੍ਰਭੂ ਯੀਸ਼ੂ ਮਸੀਹ ਨੇ ਪ੍ਰੋਫਟ ਬਣਾਇਆ ਵਾ।
ਇਹ ਤਾਂ ਸੈਲਫ ਵੈਰੀ ਗੁੱਡ ਜੀ, ਵੈਰੀ ਗੁੱਡ। ਕੋਈ ਤਾਂ ਗੁਰੂ ਹੋਊਗਾ,
ਕਿਸ ਤਰ੍ਹਾਂ? ਇਹ ਚ ਪ੍ਰਭੂ ਜੀ ਗੁਰੂ ਦਾ ਚੱਕਰ ਨਹੀਂ ਹੁੰਦਾ ਬਾਈਬਲ ਚ।
ਕੋਈ ਤਾਂ ਗੁਰੂ ਹੋਊਗਾ।
ਬਾਈਬਲ 'ਚ ਸਿੱਧਾ ਪ੍ਰਭੂ ਚ ਹੁੰਦੇ ਆ।
ਅੱਛਾ ਜੀ, ਓਕੇ।
ਹਾਂਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਤਾਂ ਮੈਨੂੰ ਹਿੰਦੂ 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 ਬੰਦਾ ਹਿੰਦੂ ਬੰਦਾ ਕਹੀ ਜਾ ਰਹੇ, ਤੁਸੀਂ ਤਾਂ ਸਿੱਧਾ ਹਿੰਦੂਆਂ ਦੇ ਖਿਲਾਫ ਹੋ ਗਏ ਤੁਸੀਂ।
ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਕਿ ਮੈਂ ਸਾਰੇ ਹਿੰਦੂਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਤੁਹਾਡੀ ਗੱਲ ਕਰ ਰਿਹਾ ਸੀ ਬਸ।
ਤੇ ਹਿੰਦੂ ਬੰਦਾ ਕਿਉਂ ਕਹਿ ਰਹੇ? ਮੇਰਾ ਨਾਮ ਲੈ ਲਓ।
ਹਿੰਦੂ ਬੰਦਾ ਕਿਹਾ ਨਾ ਇਕੱਲਾ।
ਨਹੀਂ, ਨਾਮ ਲੈ ਲਓ ਤੁਸੀਂ। ਉੱਤੋਂ ਤੁਸੀਂ ਕੁੜੀ ਕਹਿ ਰਹੇ, ਕੁੜੀ ਤੁਸੀਂ ਉਹਨੂੰ ਕੁੜੀ ਨਾ ਕਹੋ, ਉਹਦੇ ਤਾਂ ਬੱਚਾ ਪੈਦਾ ਹੋ ਗਿਆ, ਉਹ ਤਾਂ ਜਨਾਨੀ ਹੋ।
ਆਹ ਤਾਂ ਕੁੜੀ ਥੋੜਾ ਵਾ।
ਬਾਰਾ ਜਨਾਬ, ਜਿਸ ਟਾਈਮ ਉਹਦੇ ਨਾਲ ਹੋਇਆ ਉਸ ਟਾਈਮ ਕੁੜੀ ਸੀ ਨਾ ਉਹ, ਉਹਦੇ 'ਚ ਕੀ ਹੋ ਗਿਆ?
ਨਹੀਂ, ਮੈਂ ਆਪਾਂ ਹੁਣ ਦੀ ਗੱਲ ਕਰਦੇ, ਪਰਚਾ ਹੁਣ ਕਰਾਇਆ ਨਾ।
ਬੱਚਾ ਪੈਦਾ ਹੋ ਗਿਆ। ਨਹੀਂ, ਤੁਸੀਂ ਤੁਹਾਡੇ ਘਰ 'ਚ ਧੀ ਭੈਣ ਨਹੀਂ, ਤੁਸੀਂ ਉਹਨਾਂ ਨੂੰ ਵੀ ਏਦਾਂ ਹੀ ਗੱਲ ਕਰਦੇ ਹੋ YouTube ਤੇ।
ਮੇਰੀ ਗੱਲ ਸੁਣੋ, ਕਿਉਂਕਿ ਉਹ ਤੁਸੀਂ ਉਹਨੂੰ ਧੀ ਭੈਣ ਨਹੀਂ ਨਾ ਰਹਿਣ ਤਾ, ਤੁਸੀਂ ਉਹਦੀ ਇੱਜ਼ਤ ਖਰਾਬ ਕਰਤੀ ਕੁੜੀ ਦੀ।
ਹੁਣ ਜੇ ਉਹਨੇ ਕੰਪਲੀਟ ਕਰਾਤੀ ਤੁਹਾਡੇ ਉੱਪਰ ਫਿਰ ਹੈਂ? ਅਸੀਂ ਕੀਤੀ ਹੈ ਤੁਹਾਡੇ ਉਸਨੇ ਕੀਤੀ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਦਰਿੰਦੇ ਨੇ।
ਤੁਸੀਂ ਕੀਤੀ ਹੈ ਇੱਜ਼ਤ ਸਰ, ਤੁਸੀਂ ਕੀਤੀ ਇੱਜ਼ਤ ਦੀ ਖਰਾਬ।
ਅਰੇ ਜਨਾਬ ਮੇਰੀ ਗੱਲ ਸੁਣੋ, ਕੋਈ ਇੰਨਾ ਪਾਗਲ ਨਹੀਂ ਹੁੰਦਾ, ਸਮਝ ਗਏ, ਜਿਹੜਾ ਆਪਣੇ 18 ਸਾਲ ਦੀ ਬੱਚੀ ਨੂੰ ਕਰਕੇ ਏਦਾਂ ਕਰੂਗਾ। ਤੁਸੀਂ ਉਹਦੀ ਬੱਚੀ ਬਾਰੇ ਵੀ ਗਲਤ ਬੋਲ ਰਹੇ ਹੋ 18 ਸਾਲ ਦੀ।
ਮੇਰੀ ਗੱਲ ਸੁਣੋ। ਅੱਛਾ, ਤੁਸੀਂ ਕਹਿੰਦੇ ਨਾ ਕਿ ਕਿੰਨੇ ਚਿਰ ਦੀ ਕੁੜੀ ਸੀ?
ਤੁਹਾਨੂੰ ਤੁਸੀਂ ਕਹਿੰਦੇ ਤੁਸੀਂ ਖੁਦਾ ਦੇ ਦਾਸ ਹੋ, ਕਿਸੇ ਤੇ ਇਲਜ਼ਾਮ ਨਹੀਂ। ਬਾਈਬਲ ਤਾਂ ਇਹ ਵੀ ਕਹਿੰਦੀ ਕਿਸੇ ਤੇ ਇਲਜ਼ਾਮ ਨਹੀਂ ਲਾਣਾ, ਫਿਰ ਤੁਸੀਂ ਕਿਉਂ ਇਲਜ਼ਾਮ ਲਾ ਰਹੇ ਕਿਸੇ ਤੇ?
ਇਲਜ਼ਾਮ ਨਹੀਂ ਲਾਉਣਾ, ਜਿਹੜਾ ਇਲਜ਼ਾਮ ਥੋੜਾ ਝੂਠਾ ਥੋੜਾ, ਬਾਈਬਲ 'ਚ ਲਿਖਿਆ ਝੂਠੀ ਗਵਾਹੀ ਨਾ ਦੇ।
ਇਲਜ਼ਾਮ ਹੀ ਲਾ ਰਹੇ ਤੁਸੀਂ। ਹਿੰਦੂ ਬੰਦਾ 18 ਚ ਸੀ, ਹਿੰਦੂ ਬੰਦਾ 25 ਚ ਸੀ, ਤੁਹਾਨੂੰ ਪਤਾ ਪ੍ਰੋਪਰ ਸਟੋਰੀ ਕੀ ਸੀ ਕੀ ਨਹੀਂ ਸੀ, ਪਤਾ ਤੁਹਾਨੂੰ?
ਸਟੋਰੀਆਂ ਦਾ ਚਲੋ ਪਤਾ ਹੀ ਆਪਾਂ ਨੂੰ, ਤੁਸੀਂ ਸਾਹਮਣੇ ਹੀ ਦਵਾਈ ਤੇ ਫਿਰ ਹੈ ਨਾ।
ਕੀ ਪਤਾ ਦੱਸੋ, ਚਲੋ ਤੁਸੀਂ ਦੱਸੋ ਕੀ ਪਤਾ ਤੁਹਾਨੂੰ?
ਤੁਸੀਂ ਸੁਣੋ ਇੱਕ ਮਿੰਟ। ਅੱਛਾ, ਕਿੰਨੇ ਚਿਰ ਦੀ ਗੱਲ, ਜਿਹੜੀ ਉਹ ਕੁੜੀ ਜਿਹੜੀ ਕੁੜੀ ਆ ਉਹ ਕਿੰਨੇ ਚਿਰ ਦੀ ਆ, ਕਿੰਨੇ ਚਿਰ ਦੀ ਜਦੋਂ ਉਹ ਗੱਲ ਹੋਈ ਆ?
ਤੁਹਾਡੀ ਵੀਡੀਓ ਡਾਊਨਲੋਡ ਕਰੀ ਹੋਈ ਹੈ ਮੈਂ, ਦੱਸੋ ਤੁਸੀਂ ਕੀ ਕਹਿ ਰਹੇ, ਤੁਹਾਨੂੰ ਕੀ ਪਤਾ? ਹਾਂ, ਕਿਹੜੀ ਚੀਜ਼ ਦੀ?
ਜਿਹੜੀ ਕੁੜੀ ਨੇ ਤੁਸੀਂ ਪਰਚਾ ਕਰਾਇਆ ਉਹ ਨਾਲ ਲੈ ਕੇ ਕੁੜੀ ਨੂੰ।
ਮੈਂ ਲੈ ਕੇ ਕਰਾਇਆ ਪਰਚਾ?
ਮੈਂ ਇਹਦੀ ਗੱਲ ਸੁਣੋ ਕਿ ਬੰਦੇ ਤਾਂ ਉਹੀ ਆ ਨਾ, ਕੁੜੀ ਬਦਲੀ ਹੈ।
ਪਹਿਲਾਂ ਆਪਣੇ ਆਪਣੇ ਮੱਥੇ ਤੇ ਹੱਥ ਮਾਰੋ, ਕੀ ਹੈ ਪ੍ਰਾਫਟ ਜੀ, ਮਾਰੋ।
ਮੈਨੂੰ ਮੱਥੇ ਤੇ ਹੱਥ ਮਾਰਨ ਦੀ ਲੋੜ ਨਹੀਂ ਹੈ।
ਮੇਰੀ ਗੱਲ ਸੁਣੋ, ਕਿਉਂਕਿ ਸਾਨੂੰ ਪਹਿਲਾਂ ਗੱਲ ਪੂਰੀ ਪ੍ਰੋਪਰ ਪਤਾ ਹੁੰਦੀ ਤਾਂ ਬੰਦਾ ਕਰਦਾ, ਨਹੀਂ ਤਾਂ ਨਹੀਂ ਕਰਦਾ।
ਸੁਣੋ ਇੱਕ ਮਿੰਟ, ਪ੍ਰੋਪਰ ਤੇ ਤੁਹਾਨੂੰ ਵੀ ਨਹੀਂ ਪਤਾ ਨਾ
ਨਹੀਂ ਤੁਸੀਂ ਕਹਿ ਰਹੇ ਮੈਂ ਲੈ ਕੇ ਆਇਆ, ਮੈਂ ਲੈ ਕੇ ਆਇਆ, ਸੁਣੋ ਮੇਰੀ ਗੱਲ, ਮੈਂ ਲੈ ਕੇ ਆਇਆ, ਮੈਂ ਲੈ ਕੇ ਆਇਆ, ਤੁਸੀਂ ਹਰ ਗੱਲ 'ਚ ਕਹਿ ਰਹੇ। ਸੰਨ 2025 'ਚ ਮੈਂ ਕੁੜੀ ਨੂੰ ਮਿਲਿਆ, ਕੁੜੀ ਪ੍ਰੋਫਟ ਬਜਿੰਦਰ ਨੂੰ ਕਦੀ ਮਿਲੀ ਹੈ?
ਕਿਸ ਤਰ੍ਹਾਂ।
ਮੈਂ 25 'ਚ ਮਿਲਿਆ ਕੁੜੀ ਨੂੰ। ਕੁੜੀ ਪ੍ਰੋਫਟ ਬਜਿੰਦਰ ਨੂੰ ਕਦੋਂ ਦੀ ਜਾਣਦੀ ਹੈ, ਕਦੋਂ ਦੀ ਜਾ ਰਹੀ ਹੈ?
ਉਹ ਤੁਸੀਂ ਦੱਸੋ ਪਹਿਲਾਂ ਨਾ।
ਤੁਸੀਂ ਦੱਸੋ ਨਾ, ਜਦ 16 ਸਾਲ ਦੀ ਸੀ ਉਦੋਂ ਦੀ ਜਾਰੀ ਨਾ
ਮੇਰੀ ਅੱਛਾ, ਨਹੀਂ ਨਹੀਂ, ਜੇ ਕੁੜੀ ਦੀ ਗੱਲ ਕਰਦੇ ਜੋ, ਉਹ ਕਹਿੰਦੀ ਹੈ ਕਿ ਪ੍ਰੋਫਟ ਮੇਰੇ ਨਾਲ ਏਦਾਂ ਅਤਿਆਚਾਰ ਕਰਦਾ ਰਿਹਾ, ਮੇਰੇ ਪੈਰ ਰੱਖ ਤੇ ਪੈਰ ਰੱਖ ਕੇ।
ਹੈ। ਤੁਸੀਂ ਸੀਗੇ ਉੱਥੇ, ਤੁਸੀਂ ਸੀਗੇ ਉੱਥੇ?
ਤੁਸੀਂ ਪਹਿਲੇ ਸੁਣੋ ਇੱਕ ਮਿੰਟ ਧਿਆਨ ਨਾਲ ਨਾ, ਤੁਸੀਂ ਪਹਿਲਾਂ ਜਿਹੜੀ ਕੁੜੀ ਇੰਨੇ ਚਿਰ ਬਾਅਦ ਜੀ ਉਹਨੇ ਮੁੱਦਾ ਚੁੱਕਿਆ ਹੈ ਹਨਾ, ਪਹਿਲੇ ਦਿਨ ਜੇ ਤੇ ਨਾ ਉਹ ਪ੍ਰੋਫਟ ਜੀ ਨੇ ਗਲਤ ਹਰਕਤ ਕੀਤੀ, ਤੂੰ ਪਹਿਲੇ ਦਿਨ ਜਾਂ ਰੌਲਾ ਪਾ ਦੇ।
ਹਾਂ ਹਾਂ
ਬਾਈਬਲ 'ਚ ਲਿਖਿਆ ਪਹਿਲੇ ਦਿਨ ਰੌਲਾ ਪਾ ਦੇ, ਠੀਕ ਹੈ।
ਹਾਂ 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 ਹਾਂ
ਜੇ ਤਾਂ ਨਾ ਕੋਈ ਗਲਤ ਹਰਕਤ ਕੋਈ ਬੰਦਾ ਕਰਦਾ ਨਾ ਤੇ ਰੌਲਾ ਪਾ ਦੇ ਹਨਾ। ਤੇ ਜੇ ਪਹਿਲੇ ਦਿਨ ਹੀ ਪ੍ਰੋਫਟ ਜੀ ਨੇ ਇਹ ਕੁੜੀ ਦੇ ਨਾਲ ਕੁਛ ਕੀਤਾ ਹੀ ਲਾ ਲਓ ਹਨਾ, ਤੇ ਪਹਿਲੇ ਦਿਨ ਰੌਲਾ ਕਿਉਂ ਨਹੀਂ ਪਾਇਆ ਔਰ ਚਰਚ ਕਿਉਂ ਹਟ ਨਹੀਂ ਗਈ, ਕਿਉਂ ਇੰਨਾ ਚਿਰ ਫਿਰ ਜਾਂਦੇ ਰਹੇ ਚਰਚ ਉਹਨਾਂ ਦੀ?
ਹਾਂ। ਮੈਨੂੰ ਗੱਲ ਦੱਸੋ, ਹਰ ਇੱਕ ਚੀਜ਼ ਦੀ ਇੱਕ ਸ਼ਮਤਾ ਹੁੰਦੀ ਹੈ, ਇੱਕ ਸਮੁੰਦਰ ਦੀ ਵੀ ਸ਼ਮਤਾ ਹੁੰਦੀ ਹੈ।
ਇੱਕ ਮੇਰੀ ਗੱਲ ਸੁਣੋ ਇੱਕ ਮਿੰਟ। ਅੱਛਾ, ਜਿਹੜਾ ਇੰਨਾ ਫੇਮਸ ਬੰਦਾ ਹੋਵੇ ਉਹ ਗੱਡੀਆਂ ਦੇ ਪਿੱਛੇ ਗੇੜੇ ਮਾਰ ਸਕਦਾ?
ਹਾਂ।
ਨਾਲੇ ਕੁੜੀ ਕਹਿੰਦੀ ਮੇਰੇ ਕੋਲ ਫੋਨ ਨਹੀਂ ਹੈਗਾ, ਇਹ ਕਹਿੰਦੀ ਮੈਂ ਐਕਟਿਵਾ ਤੇ ਕਾਲਜ ਜਾਂਦੀ ਨਹੀਂ ਹੈ, ਐਕਟਿਵਾ ਉਹਦੇ ਕੋਲ ਹੁੰਦੀ ਨਾ ਜਿਹਦੇ ਕੋਲ ਪੈਸੇ ਹੁੰਦੇ ਆ।
ਤੁਸੀਂ ਇਹਨੂੰ ਜਾਣਦੇ ਹੋ ਚੰਗੀ ਤਰ੍ਹਾਂ ਪ੍ਰੋਫਟ ਨੂੰ, ਜਿਹਨੂੰ ਤੁਸੀਂ ਪ੍ਰੋਫਟ ਕਹਿ ਰਹੇ?
ਕਿਹਨੂੰ? ਮੇਰੀ ਗੱਲ ਸੁਣੋ, ਜਾਣਦਾ ਕੌਣ ਨਹੀਂ ਜਾਣਦਾ ਤੁਹਾਨੂੰ ਪ੍ਰਭੂ ਦੇ ਦਾ।
ਕੌਣ ਜਾਣਦਾ ਦੱਸੋ, ਕਿੱਦਾਂ ਜਾਣਦੇ ਤੁਸੀਂ, ਕਿੱਥੋਂ ਜਾਣਦੇ ਹੋ, ਕਿੱਥੇ ਦਾ ਰਹਿਣ ਵਾਲਾ ਹੈ?
ਮੇਰੀ ਗੱਲ ਜੀ ਜਿੱਥੇ ਮਰਜ਼ੀ ਹੋਵੇ, ਆਪਾਂ ਜਿਹੜੇ ਬਾਈਬਲ 'ਚ ਲਿਖਿਆ
ਫਿਰ ਤੁਸੀਂ ਐਵੇਂ ਹੀ ਮਾਰੀ ਜਾ ਰਹੇ। ਇਹ ਯਮੁਨਾ ਨਗਰ ਰਹਿਣ ਵਾਲਾ ਬੰਦਾ ਹੈ, ਇਹਦਾ ਡੈਡੀ ਟਰਾਂਸਪੋਰਟ ਯੂਪੀ ਚ।
ਔਰ ਰਹਿਣ ਦਾ ਤੇ ਉਹ ਧਰਤੀ ਤੇ ਬੰਦੇ ਤੇ ਕਿਹੜੀ ਬੰਦੇ ਨੂੰ ਚੁਣਦਾ ਪ੍ਰਭੂ,
ਸੁਣੋ ਸੁਣੋ ਤਾਂ ਸਹੀ, ਸੁਣੋ ਤਾਂ ਸਹੀ, ਇਹ ਪ੍ਰਭੂ ਨੂੰ ਵਿੱਚ ਕਿਉਂ ਲੈ ਕੇ ਆ ਰਹੇ? ਤੁਹਾਡੀ ਮੇਰੀ ਗੱਲ ਹੋ ਰਹੀ ਹੈ।
ਕਿਉਂਕਿ ਉਹ ਪ੍ਰਭੂ ਦਾ ਦਾਸ ਆ ਨਾ।
ਨਹੀਂ ਨਹੀਂ, ਤੁਸੀਂ ਪ੍ਰਭੂ ਦਾ ਤਾਂ ਮੇਰੇ ਨਾਲ ਤੇਰੇ ਨਾਲ ਗੱਲ ਕਰ, ਇਨਸਾਨ ਹੈ ਉਹ। ਤੁਸੀਂ ਮੇਰੇ ਤੇ ਤੇਰੀ ਤੇ ਬਜਿੰਦਰ ਦੀ ਗੱਲ ਕਰ ਰਹੇ, ਤੁਸੀਂ ਬਾਰ-ਬਾਰ ਪ੍ਰਭੂ ਪ੍ਰਭੂ ਦੀ ਗੱਲ ਵਿੱਚ ਨਾ ਲੈ ਕੇ ਆਓ।
ਇਨਸਾਨ ਉਹ ਤੁਸੀਂ ਸਮਝਦੇ ਹੋਗੇ ਨਾ,
ਤੁਸੀਂ ਪ੍ਰਭੂ ਦੀ ਆੜ ਲੈ ਰਹੇ ਹੋ, ਤੁਸੀਂ ਇਸ ਉਹਦੀ ਚੱਦਰ ਨੂੰ ਓੜ ਰਹੇ ਹੋ ਤੁਸੀਂ।
ਮੈਂ ਉਹ ਪ੍ਰਭੂ ਦਾ ਦਾਸ ਹੈ, ਪ੍ਰਭੂ ਨੂੰ ਨਾਲ ਰੱਖਣਾ ਨਾ। ਕਿਹਦੇ ਨੂੰ?
ਪ੍ਰਭੂ ਦੀ।
ਮੇਰੀ ਗੱਲ ਸੁਣ, ਉਹਦੀ ਚਾਦਰ 'ਚ ਛੁਪਣਾ ਨਾ, ਉਹਦੇ ਲਹੂ 'ਚ ਛੁਪਣਾ ਵਾ।
ਇਹ ਤਾਂ ਤੁਸੀਂ ਗਲਤ ਕਰ ਰਹੇ ਹੋ, ਇਹ ਤਾਂ ਤੁਸੀਂ ਲੋਕਾਂ ਨੂੰ ਭੜਕਾ ਰਹੇ ਹੋ। ਤੁਹਾਨੂੰ ਪਤਾ ਐਡਵਾਈਜ਼ਰੀ ਜਾਰੀ ਹੋਈ ਹੈ ਪੰਜਾਬ ਪੁਲਿਸ ਦੁਆਰਾ, ਤੁਸੀਂ ਲੋਕਾਂ ਨੂੰ ਕਹਿ ਰਹੇ ਇਕੱਠੇ ਹੋ, ਧਰਨਾ ਪ੍ਰਦਰਸ਼ਨ ਕਰੋ।
ਲੋਕਾਂ ਨੂੰ ਭੜਕਾ ਰਹੇ ਤੁਸੀਂ, ਲੋਕਾਂ ਨੂੰ ਘੱਟ ਕੇ ਤੁਸੀਂ ਲੋਕਾਂ ਨੂੰ ਭੜਕਾ ਰਹੇ ਜੋ।
ਇੱਕ ਮਿੰਟ ਤੋਂ ਪਹਿਲਾਂ ਤੁਹਾਡੇ ਉੱਪਰ FIR ਹੋਏਗੀ, ਫਿਰ ਤੁਸੀਂ ਕਹੋਗੇ ਸਾਡੇ ਉੱਪਰ FIR ਹੋਗੀ।
ਕੀ ਕਰਾ ਲੂੰਗਾ? ਜਾਂ ਕਰਾ ਦੇ FIR, ਜਿਹੜੀ ਤੇਰੀ ਤਾਕਤ ਹੈਗੀ।
ਹੈਂ,
ਜਾਂ ਲਾ ਵੇਖ ਲਈ ਨਾ ਤੈਨੂੰ ਮੈਂ।
ਤਾਕਤ ਕਿਆ? ਤੂੰ ਕਿੱਦਾਂ ਕਹਿ ਰਿਹਾ ਲੋਕਾਂ ਨੂੰ ਭੜਕਾ ਰਿਹਾ ਤੂੰ?
ਤੂੰ ਧਮਕੀ ਦੇਣਾ ਮੈਨੂੰ FIR ਦੀ, ਤੂੰ ਭੜਕਾ ਰਿਹਾ।
ਤੂੰ ਵੀਡੀਓ 'ਚ ਲੋਕਾਂ ਨੂੰ ਕਿੱਦਾਂ ਭੜਕਾ ਰਿਹਾ?
ਮੇਰੀ ਗੱਲ ਸੁਣ, ਤੂੰ ਪਰਚਾ ਕਰਾਇਆ ਨਾ,
ਤੂੰ ਪਰਚਾ ਕਰਾਇਆ ਨਹੀਂ?
ਤੂੰ ਪਰਚਾ ਕਰਾਇਆ, ਤੂੰ ਮੇਰੇ ਤੇ ਕਰਾ ਲਾ ਪਰਚਾ।
ਮੈਂ ਕਿਹਾ ਸੀ ਪ੍ਰੋਫਟ ਬਜਿੰਦਰ ਨੂੰ ਸੰਨ 2017 ਚ ਉਹਨੂੰ ਜੇ ਕੇ ਛੇੜ।
ਤੇਰੇ ਪਰਚੇ ਦਾ ਡਰ ਥੋੜਾ ਮਾਰਿਆ, ਨਾ ਤੇਰੇ ਹਿੰਦੂ ਦਾ ਡਰ ਮਾਰਿਆ।
ਉਹ ਹਿੰਦੂ ਹਿੰਦੂ ਨਾ ਕਰ ਯਾਰ, ਕਿਆ ਏਦਾਂ ਦੀ ਗੱਲਾਂ ਕਰ ਰਿਹਾ ਤੂੰ? ਹਿੰਦੂ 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 ਤੋਂ ਚੀੜਾ ਤੈਨੂੰ?
ਤੂੰ ਪਤਾ ਕੀ, ਮੈਂ ਤੂੰ ਮੇਰੀ ਗੱਲ ਸੁਣ ਇੱਕ ਮਿੰਟ, ਤੁਸੀਂ ਨਜਾਇਜ਼ ਦੋਸ਼ ਲਾ ਕੇ ਨਾ, ਉਹ ਤੁਸੀਂ ਪੈਸੇ ਭਾਲਦੇ ਹੋ, ਨਹੀਂ ਗੱਲ ਕੋਈ, ਤੁਸੀਂ ਧੰਦਾ ਬਣਾਇਆ ਵਾ।
ਨਹੀਂ ਬਾਈ, ਹਿੰਦੂਆਂ ਹਿੰਦੂਆਂ ਤੋਂ ਚੀੜਾ ਤੈਨੂੰ? ਹਿੰਦੂ ਹਿੰਦੂ ਤੋਂ ਚੀੜਾ ਨਹੀਂ? ਹਿੰਦੂ ਤੋਂ ਚੀੜਾ ਤੈਨੂੰ? ਨਹੀਂ, ਹਿੰਦੂ ਹਿੰਦੂ ਤੋਂ ਚੀੜਾ ਕੀ ਚੱਕਰ ਹੈ ਤੇਰੇ ਚ? ਕੀ ਫਤੂਰ ਭਰਿਆ ਵਾ ਤੇਰੇ ਦਿਮਾਗ 'ਚ?
ਮੇਰੀ ਗੱਲ ਸੁਣ, ਤੁਸੀਂ ਧੰਦਾ ਬਣਾਇਆ ਵਾ ਮਸੀਹਤ ਨੂੰ ਬਦਨਾਮ ਕਰਨ ਵਾਸਤੇ ਨਾ, ਤੁਸੀਂ ਧੰਦਾ ਬਣਾਇਆ।
ਹਿੰਦੂ ਹਿੰਦੂ ਕਰ ਰਿਹਾ ਤੂੰ। ਤੂੰ ਮੈਨੂੰ ਹਿੰਦੂ ਦੀ ਡੈਫੀਮੇਸ਼ਨ ਦੱਸ, ਤੈਨੂੰ ਹਿੰਦੂ ਤੋਂ ਕਿਆ ਮਤਲਬ ਹੈ? ਤੂੰ ਹਿੰਦੂ ਹਿੰਦੂ ਕਿਉਂ ਕਰ ਰਿਹਾ ਬਾਰ ਬਾਰ?
ਮੈਂ ਤੇਰੀ ਇਕੱਲੇ ਦੀ ਗੱਲ ਕਰ ਰਿਹਾ, ਮੈਂ ਸਾਰੇ ਹਿੰਦੂਆਂ ਦੀ ਗੱਲ ਨਹੀਂ ਕਰ ਰਿਹਾ।
ਚੱਲ ਮੇਰੇ ਇਕੱਲੇ ਦੀ ਇਹ ਦੱਸ ਦੇ ਤੂੰ, ਕਿਆ ਤੇਰੇ ਦਿਮਾਗ 'ਚ ਕਿਆ ਤੂੰ ਹਿੰਦੂ ਹਿੰਦੂ ਸਾਨੂੰ ਗਲਤ ਸਮਝਦਾ?
ਦਿਮਾਗ ਹੈ ਗਲਤ।
ਕੀ ਕੀ ਗਲਤ ਦੱਸ, ਤੇਰਾ ਕੀ ਕੀਤਾ, ਤੇਰਾ ਕਿਆ ਵਿਗਾੜ ਲਿਆ?
ਤੁਸੀਂ ਤੈਨੂੰ ਇਹੋ ਜਿਹੀ ਜਿਹੜੀ ਮੇਰੀ ਗੱਲ ਸੁਣੋ, ਤੈਨੂੰ ਸਰ ਇਹੋ ਜਿਹੀਆਂ ਕੁੜੀਆਂ ਬੁੜੀਆਂ ਲੱਭਦੀਆਂ ਕਿ ਜਿਹੜੀਆਂ ਪਾਸਟਰਾਂ ਤੇ ਇਲਜ਼ਾਮ ਲਾਉਣ।
ਆਰਾਮ ਨਾਲ ਤੂੰ ਬੈਠਿਆ ਘਰੇ, ਤੂੰ ਐਵੇਂ ਦਰਦ ਹੋ ਰਿਹਾ ਤੇਰੇ, ਦਰਦ ਮਾਰੀ ਜਾ ਰਿਹਾ ਢਿੱਡ 'ਚ। ਕਿਹੜੀਆਂ ਕਿਹੜੀਆਂ ਬੁੜੀਆਂ ਕਿਹੜੀਆਂ?
ਤੈਨੂੰ ਇਹੋ ਜਿਹੀਆਂ ਕੁੜੀਆਂ ਬੁੜੀਆਂ ਹੀ ਲੱਭਦੀਆਂ ਕਿ ਜਿਹੜੀਆਂ ਪਾਸਟਰਾਂ ਦੇ ਦੋਸ਼ ਲਾ ਦੇਣ।
ਭਾਈ ਸਾਹਿਬ, ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹੈ, ਮੇਰਾ ਆਫਿਸ ਹੈ, ਮੇਰੇ ਆਫਿਸ 'ਚ 50 ਬੰਦੇ ਆਉਂਦੇ ਆ, ਕੁੜੀਆਂ ਬੁੜੀਆਂ ਨਹੀਂ, ਬੰਦੇ ਨੇ 60-60 ਲੱਖ ਰੁਪਏ ਦੀ ਵੀ FIR ਹੋਈ ਹੋਈ ਹੈ ਇਹਦੇ ਉੱਪਰ।
ਉਹ ਤੇ ਮੈਨੂੰ ਤੇਰਾ ਡਰ ਨਹੀਂ ਕੋਈ ਮਾਰਿਆ, ਉਹ ਨਹੀਂ ਮੈਨੂੰ ਕੋਈ।
ਉਹ ਨਹੀਂ ਤੈਨੂੰ ਦਿਖੀਆਂ? ਉਹ ਨਹੀਂ ਦਿਖੀਆਂ?
ਮੇਰੀ ਗੱਲ ਸੁਣ, ਮੈਨੂੰ ਇਹਦੇ ਨਾਲ ਕੋਈ ਨਹੀਂ ਹੈਗਾ।
ਇਹਨੇ ਜ਼ਮੀਨ ਤੇ ਕਬਜ਼ਾ ਕੀਤਾ, ਇਹਨੇ ਜ਼ਮੀਨ ਤੇ ਕਬਜ਼ਾ ਕੀਤਾ ਉਰੇ ਬੂਥਗੜ੍ਹ 'ਚ, ਬਲਾਕ ਮਾਜਰੀ 'ਚ, ਉਹਦੇ 'ਚ ਨਹੀਂ, ਉਹਦੇ 'ਚ ਅਰੇ ਛੱਡ, ਰਹਿਣ ਦੇ, ਮੇਰੀ ਗੱਲ ਸੁਣ।
ਤੂੰ ਜਿੰਨੇ ਦੇ ਮਰਜ਼ੀ FIR ਕਰਾਈ, ਤੇਰੀਆਂ FIR ਦਾ ਮੈਨੂੰ ਕੋਈ ਡਰ ਨਹੀਂ ਹੈਗਾ।
ਪਹਿਲਾਂ ਤਾਂ ਤੁਸੀਂ ਨਾ ਪਹਿਲਾਂ ਇਸ ਚੀਜ਼ ਨੂੰ ਅਲੱਗ ਰੱਖ ਕੇ ਗੱਲ ਕਰੋ ਮੇਰੇ ਨਾਲ। ਮੈਂ ਤੁਹਾਨੂੰ ਇਹ ਗੱਲ ਸਿਰਫ ਇੰਨੀ ਗੱਲ ਕਹਿ ਰਿਹਾ, ਸੋਸ਼ਲ ਮੀਡੀਆ ਤੇ ਕੋਈ ਵੀ ਮੇਰੇ ਖਿਲਾਫ ਕੋਈ ਵਰਡ ਬੋਲੇ, ਤੁਸੀਂ ਚਾਹੇ ਤੁਸੀਂ ਕਿਸੇ ਨੂੰ ਪ੍ਰਭੂ ਨੂੰ ਵਿੱਚ ਨਹੀਂ ਲੈਣਾ, ਤੁਸੀਂ ਤੇ ਮੇਰੇ ਬਾਰੇ ਬੋਲੋਗੇ ਤਾਂ ਮੈਂ ਤੁਹਾਨੂੰ ਦੇਖਾਂਗਾ। ਤੁਸੀਂ ਇਹ ਨਾ ਕਹੋ ਫਿਰ ਪ੍ਰੋਫਟ Pastor ਕੇ ਉੱਪਰ ਉਹ ਕਰਦੀ ਫਲਾਣਾ ਕਰਦੀ।
ਇਹ ਤੁਸੀਂ ਧਮਕੀ ਦੇ ਰਹੇ ਜੋ, ਇਹ ਤੁਹਾਡੀ ਧਮਕੀ ਆ।
ਹਾਂ, ਤਾਂ ਕਾਨੂੰਨੀ ਕਾਰਵਾਈ ਕਰਾਂਗਾ ਮੈਂ, ਧਮਕੀ ਕਾਹਦੀ ਹੈ?
ਇਹ ਤੇ ਤੇਰੀ ਮੇਰੀ ਇਹਦਾ ਮੀਨਿੰਗ ਇਹ ਨਹੀਂ ਹੈ ਕਿ ਤੂੰ ਜਿਹਦੇ ਮਰਜ਼ੀ ਪਰਚਾ ਠੋਕ ਦੂੰ, ਪਰਚਾ ਤੇਰੇ ਤੇ ਠੋਕੂਗਾ। ਗੱਲ ਤੂੰ ਜਿੰਨਾ ਜ਼ੋਰ ਲਾਉਣਾ ਹੈ ਨਾ, ਮੇਰੀ ਗੱਲ ਸੁਣੋ, ਤੂੰ
ਪਰਚਾ ਠੋਕਦੇ ਨਹੀਂ, ਤੁਸੀਂ ਵੀ ਬਦਨਾਮ ਨਹੀਂ ਕਰ ਸਕਦੇ ਕਿਸੇ ਨੂੰ ਵੀ। ਇੱਕ ਮੇਰੀ ਗੱਲ ਸੁਣੋ, ਰੂਲ ਹੈ, ਇਹ ਰੂਲ ਹੈ, ਜੇ ਕੋਈ ਪੀੜਤਾ ਹੈ ਨਾ,
ਰੂਲ ਤੇਰੇ ਇਕੱਲੇ ਸਾਰੇ ਵਾਸਤੇ ਰੂਲ ਹੈ ਨਾ, ਤੇਰੇ ਵਾਸਤੇ ਰੂਲ ਨਹੀਂ ਹੈਗਾ।
ਪੀੜਤਾ ਹੈ ਉਹ ਪੀੜਤਾ ਦਾ ਤੁਸੀਂ ਨਾਮ ਖਰਾਬ ਕਰ ਰਹੇ ਹੋ।
ਪੀੜਤਾ ਕੁੜੀ ਦੀ ਗੱਲ ਨਹੀਂ ਕਰ, ਕੁੜੀ ਨੂੰ ਤੁਸੀਂ ਬਦਨਾਮ ਕਰਤਾ ਗਾੜੀ ਲਾ ਕੇ।
ਕੁੜੀ ਨੂੰ ਤੁਸੀਂ ਕਿਹਾ ਵੀ ਉਹਦਾ ਬੱਚਾ ਹੋਇਆ, ਉਹਦਾ ਹੈ, ਤੁਸੀਂ ਪੁੱਠਾ ਬੋਲ ਰਹੇ ਹੋ ਉਹਦੇ ਚ।
ਤੁਸੀਂ ਕੁੜੀ ਨੂੰ ਬਦਨਾਮ ਕਰ ਰਹੇ ਗਾੜੀ ਲਾ ਕੇ,
ਇੱਕ ਜਨਾਨੀ ਜਾਤ ਨੂੰ ਤੁਸੀਂ ਗਲਤ ਗੱਲ ਗਲਤ ਬੋਲ ਰਹੇ ਹੋ ਤੁਸੀਂ।
ਤੇ ਤੁਸੀਂ ਮਸੀਹਤ ਨੂੰ ਗਲਤ ਨਹੀਂ ਕਰ ਰਹੇ, ਤੁਸੀਂ ਚਰਚ ਦੀਆਂ ਕੁੜੀਆਂ ਨੂੰ ਗਲਤ ਨਹੀਂ ਕਰ ਰਹੇ।
ਕਿਉਂ, ਕੌਣ ਕਹਿ ਰਿਹਾ ਯਿਸੂ ਮਸੀਹ ਬਾਰੇ ਕਦੋਂ ਗਲਤ ਬੋਲਿਆ ਸੀ? ਦੱਸੋ, ਕਦੀ ਬਾਈਬਲ ਬਾਰੇ ਗਲਤ ਬੋਲਿਆ? ਅਸੀਂ ਤਾਂ ਬਜਿੰਦਰ ਬਾਰੇ ਗਲਤ ਬੋਲ ਰਹੇ, ਅਸੀਂ ਤਾਂ ਬਜਿੰਦਰ ਬਾਰੇ ਗਲਤ ਬੋਲ ਰਹੇ ਹਾਂ।
ਬਾਈਬਲ 'ਚ ਲਿਖਿਆ ਨਾ, ਪ੍ਰਭੂ ਦੇ ਦਾਸ ਦੇ ਖਿਲਾਫ ਬੋਲਦਾ, ਪ੍ਰਭੂ ਯੀਸ਼ੂ ਦੇ ਖਿਲਾਫ ਬੋਲਦਾ।
ਪ੍ਰਭੂ ਦੇ ਦਾਸ ਤਾਂ ਸਾਰਾ ਹੀ ਹੈ ਉਰੇ, ਕਿਹੜਾ ਪ੍ਰਮਾਤਮਾ ਤੋਂ ਬਾਹਰ ਹੈ ਦੱਸੋ? ਮੈਂ ਪ੍ਰਮਾਤਮਾ ਤੋਂ ਬਾਹਰ ਹੈ?
ਮੇਰੀ ਗੱਲ ਸੁਣੋ ਕਿ
ਮੈਂ ਧਰਤੀ ਤੇ ਆ ਗਿਆ, ਮੈਂ ਵੀ ਪ੍ਰਭੂ ਦਾ ਦਾਸ ਹੀ ਹਾਂ।
ਤੁਸੀਂ ਪ੍ਰਭੂ ਦਾ ਦਾਸ ਨਹੀਂ, ਫਿਰ ਤੌਬਾ ਕਰੋ ਤੇ ਬਪਤਿਸਮਾ ਲਓ।
ਤੁਹਾਡੇ ਕਰਮਾਂ ਤੋਂ ਗਿਣੇ ਜਾ ਰਹੇ ਤੁਸੀਂ, ਜੇ ਤੁਸੀਂ ਕਰਮ ਕਰ ਰਹੇ ਹੋ ਤਾਂ ਹੀ ਤੁਹਾਡੇ ਕਰਮ ਸਾਹਮਣੇ ਆ ਰਹੇ ਆ
ਫਿਰ ਜੇ ਪ੍ਰਭੂ ਦਾ ਦਾਸ ਬਣਨਾ ਨਾ, ਫਿਰ ਏਦਾਂ ਕਰਕੇ ਦੂਜਿਆਂ ਨੂੰ ਛੱਡ ਤੇ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰ।
ਸਾਰੇ ਹੀ। ਅੱਛਾ, ਜ਼ਰੂਰੀ ਥੋੜਾ ਵੀ ਪ੍ਰਭੂ ਯਿਸੂ ਮਸੀਹ ਪਰ ਸਾਰੇ ਹੀ ਪਰਮਾਤਮਾ ਔਰ ਇਹ ਸਾਰੇ ਇੱਕ ਹੈ।
ਬਾਈਬਲ 'ਚ ਲਿਖਿਆ ਇੱਕੋ ਨਾਮ ਦਿੱਤਾ ਗਿਆ ਯੀਸ਼ੂ ਨਾਮ ਧਰਤੀ ਦੇ ਉੱਤੇ ਆਕਾਸ਼ ਦੇ ਥੱਲੇ।
ਵੀਰ ਜੀ ਮੇਰੀ ਗੱਲ ਸੁਣ, ਪਹਿਲਾਂ ਇਹ ਤੁਸੀਂ ਇਸ ਚੀਜ਼ ਨੂੰ ਸਾਈਡ 'ਚ ਰੱਖ ਕੇ ਗੱਲ ਕਰੋ, ਧਰਮ ਦੀ ਗੱਲ ਨੂੰ।
ਮੈਂ ਪ੍ਰਭੂ ਨੂੰ ਨਹੀਂ ਸਾਈਡ ਤੇ ਰੱਖ ਸਕਦਾ।
ਮੇਰੇ ਨਾਲ ਗੱਲ ਕਰਕੇ, ਮੇਰੇ ਨਾਲ ਗੱਲ ਕਰੋ ਤੁਸੀਂ, ਮੇਰੇ ਨਾਲ ਤੁਸੀਂ ਰੌਕੀ ਨਾਲ ਗੱਲ ਕਰ ਰਹੇ ਹੋ। ਔਰ ਮੈਂ ਇਸ ਟਾਈਮ ਸੁਖਵਿੰਦਰ ਨਾਲ, ਮੈਂ ਇਸ ਟਾਈਮ sukhwinder raja ਨਾਲ ਗੱਲ ਕਰ ਰਿਹਾ, ਜਿਹੜਾ ਸ਼ਾਇਦ ਮੇਰੇ ਖਿਆਲ ਨਾਲ ਕਿਸੇ ਸਮੇਂ 'ਚ ਐਸਸੀ ਸਮਾਜ ਤੋਂ ਬਿਲੋਂਗ ਕਰਦਾ ਸੀ ਜਾਂ ਫਿਰ ਇਹ ਕਿਸੇ ਹੋਰ ਕਾਸਟ ਤੋਂ ਬਿਲੋਂਗ ਕਰਦਾ ਸੀ।
ਮੈਂ ਰੋਕੀ ਦੀ ਗੱਲ ਕਰਦਾ,
ਇਸ ਟਾਈਮ ਮੈਂ ਉਸ ਵਿਅਕਤੀ ਨਾਲ ਗੱਲ ਕਰ ਰਿਹਾ, ਮੈਂ ਉਸ ਵਿਅਕਤੀ ਨਾਲ ਗੱਲ ਕਰ ਰਿਹਾ।
ਮੇਰੀ ਗੱਲ ਸੁਣੋ, ਜਦੋਂ ਬੰਦਾ ਪ੍ਰਭੂ ਚ ਹੁੰਦਾ ਨਾ, ਠੀਕ ਹੈ, ਉਹਨੂੰ ਜੀਵਨ ਦੇਣਾ ਪੈਂਦਾ ਯੀਸ਼ੂ ਮਸੀਹ ਨੂੰ।
ਤੁਸੀਂ ਛੱਡੋ, ਤੁਸੀਂ ਉਹ ਗੱਲ ਛੱਡੋ, ਮੈਨੂੰ ਪਤਾ ਤੁਸੀਂ ਜਾਣ ਬੁੱਝ ਕੇ ਇਹ ਚੀਜ਼ਾਂ ਕਰ ਰਹੇ ਹੋ ਵੀ ਮੈਂ ਕੁਛ ਕਹਾਂ ਇਹਦੇ 'ਚ, ਮੈਂ ਕੁਛ ਬੋਲਾਂ, ਜਾਣ ਬੁੱਝ ਕੇ ਤੁਸੀਂ, ਇਹੀ ਤਾਂ ਤੁਹਾਡੀ ਆਦਤ ਹੈ।
ਤੁਸੀਂ ਮੈਨੂੰ ਧਮਕੀ ਦਿੱਤੀ ਹੈ, ਤੁਸੀਂ ਮੈਨੂੰ
ਧਮਕੀ ਤਾਂ ਮੈਂ ਦੇ ਰਿਹਾ ਕਾਰਵਾਈ ਦੀ, ਮੈਂ ਤਾਂ ਕਹਾਂਗਾ।
ਕਾਰਵਾਈ ਦੀ ਤੂੰ ਦੂਜੀ ਧਮਕੀ ਦਿੱਤੀ ਹੈ
ਕਾਹਦੀ ਧਮਕੀ ਦਿੱਤੀ? ਇਹੀ ਬੋਲਿਆ ਮੈਂ ਕਾਨੂੰਨੀ ਕਾਰਵਾਈ ਕਰਾਵਾਂਗਾ।
ਕਿ ਮੈਂ ਤੈਨੂੰ ਵੇਖ ਲੂੰਗਾ।
ਹੈਂ,
ਤੂੰ ਕਿਹਾ ਕਿ ਮੈਂ ਤੈਨੂੰ ਵੇਖ ਲੂੰਗਾ।
ਵੇਖ ਲੂੰਗਾ, ਕਾਨੂੰਨੀ ਕਾਰਵਾਈ ਕਰਾਉਂਗਾ।
ਹਾਂ, ਤੂੰ ਇਹ ਕਹਿ ਕੇ ਵੇਖ ਕੀ ਕਰਾਊਂਗਾ।
ਉਹ ਵੀਰ, ਕਾਨੂੰਨੀ ਕਾਰਵਾਈ ਕਰਾਉਂਗਾ ਤੇਰੇ ਉੱਪਰ ਮੈਂ।
ਚੱਲ ਜਿੱਥੇ ਤੇਰੇ ਕੋਲ ਜ਼ੋਰ ਲੱਗਦਾ ਨਾ, ਜਿੱਥੇ ਵੀ ਜਿਹੜੇ ਮਰਜ਼ੀ ਤਰੀਕੇ ਦਾ ਲੱਗਦਾ ਤੇਰੇ ਕੋਲ ਜ਼ੋਰ ਲਾ ਲਾ।
ਹਾਂ, ਅੱਛਾ, ਤੂੰ ਪਾਊਗਾ ਫਿਰ ਵੀਡੀਓ ਮੇਰੇ ਖਿਲਾਫ?
ਮੈਂ ਤੇ ਵੇਖੇ ਤੇਰੀ ਨੇਰੀ ਲਿਆਉਂਗਾ ਪੂਰੀ ਵੀਡੀਓ ਪਾ ਪਾ ਕੇ।
ਹੈਂ?
ਜਿੱਥੇ ਤੇਰੇ ਕੋਲ ਜ਼ੋਰ ਲੱਗਦਾ ਲਾ ਲਾ ਤੂੰ ਬਸ।
ਅੱਛਾ
ਹਾਂ, ਤੈਨੂੰ ਪਤਾ ਲੱਗ ਜੂ ਐ ਕੀ।
ਅੱਛਾ, ਤੂੰ, ਮੈਂ ਤੈਨੂੰ ਕਿਆ ਬੋਲਾਂ, ਮੈਨੂੰ ਤੇਰੀ ਸਮਝ ਨਹੀਂ ਆ ਰਹੀ, ਮੈਨੂੰ ਤੇਰੀ ਸਮਝ ਨਹੀਂ ਆ ਰਹੀ।
ਬੋਲ ਬੋਲ ਤੂੰ।
ਜਾਂ ਤਾਂ ਤੂੰ ਮਤਲਬ ਤੈਨੂੰ ਸਿਖਾਇਆ ਵਾ ਬਜਿੰਦਰ ਨੇ, ਜਾਂ ਫਿਰ ਤੈਨੂੰ ਕੁਛ ਸਿਸਟਮ, ਮੈਨੂੰ ਐ ਲੱਗਦਾ, ਮੈਨੂੰ ਐ ਲੱਗਦਾ, ਮੈਨੂੰ ਐ ਲੱਗਦਾ, ਮੈਨੂੰ ਐ ਲੱਗਦਾ ਤੂੰ ਮੈਨੂੰ ਜਾਣ ਕੇ ਪੋਕ ਕਰ ਰਿਹਾ ਜਾਂ ਫਿਰ ਤੂੰ ਜਾਣ ਬੁੱਝ ਕੇ ਮੈਨੂੰ ਛੇੜ ਰਿਹਾ।
ਮੈਂ ਤੇ ਹਜੇ ਤੀਕਰ ਉਹਨ, ਮੇਰੀ ਗੱਲ ਸੁਣੋ, ਮੈਂ ਤੇ ਮੇਰੀ ਇੱਕ ਹੀ ਵੀਡੀਓ, ਇੱਕ ਹੀ ਫੋਟੋ ਉਹਨਾਂ ਦੇ ਨਾਲ ਕੱਢ ਦੋ।
ਮੈਨੂੰ ਐ ਲੱਗਦਾ ਤੇਰੇ ਪਿੱਛੇ ਕੋਈ ਚੀਜ਼ ਹੈ, ਤੂੰ ਜਾਣ ਕੇ ਇਹਨੂੰ ਧਾਰਮਿਕ ਮੁੱਦਾ ਬਣਾਉਣਾ ਚਾਹ ਰਿਹਾ।
ਚੀਜ਼ ਤੇਰੇ ਪਿੱਛੇ ਹੈ ਨਾ, ਤੂੰ ਜਿਹੜਾ ਮਤਲਬ ਕਿ ਮਸੀਹਤ ਨੂੰ ਬਦਨਾਮ ਕਰ ਰਿਹਾ।
ਮੈਨੂੰ ਐ ਲੱਗਦਾ ਵੀ ਤੇਰੇ ਪਿੱਛੇ ਕੋਈ ਚੀਜ਼ ਹੈ ਜਿਹੜੀ ਤੈਨੂੰ ਉਂਗਲ ਲਾ ਰਹੀ ਹੈ, ਤੈਨੂੰ ਇਨਵੈਸਟਮੈਂਟ ਕਰ ਰਹੀ ਹੈ ਵੀ ਤੂੰ ਇਹਨੂੰ ਧਾਰਮਿਕ ਮੁੱਦਾ ਬਣਾ।
ਉਂਗਲ ਨਹੀਂ, ਉਂਗਲ ਤੈਨੂੰ ਸ਼ੈਤਾਨ ਨੇ ਹੱਥ ਲਾਇਆ ਵਾ।
ਵੀਰ ਜੀ, ਤੇਰੀ ਵੀਡੀਓ ਹੈ ਮੇਰੇ ਕੋਲ ਜਿਹਦੇ 'ਚ ਤੂੰ ਲੋਕਾਂ ਨੂੰ ਭੜਕਾ ਰਿਹਾ, ਜਿਹਦੇ 'ਚ ਤੂੰ ਲੋਕਾਂ ਨੂੰ ਭੜਕਾ ਰਿਹਾ।
ਵੀਡੀਓ ਤੇ ਭਾਵੇਂ ਸਾਰੀ ਵੀਡੀਓ ਰੱਖ ਲਾ। ਮੇਰੀ ਗੱਲ ਸੁਣ, ਜਿਸ ਤਰ੍ਹਾਂ ਲੋਕਾਂ ਨੂੰ ਭੜਕਾਇਆ, ਤੂੰ ਨੀ ਲੋਕਾਂ ਨੂੰ ਭੜਕਾਇਆ ਪਰਚਾ ਕਰਾ ਕੇ ਪ੍ਰਭੂ ਦੇ ਦਾਸ ਤੇ, ਠੀਕ ਹੈ?
ਮੈਂ ਕਿਹੜਾ ਭੜਕਾਇਆ ਲੋਕਾਂ ਨੂੰ? ਦੱਸੋ ਕਿ ਕਦੋਂ ਕਿਹਾ ਵੀ ਤੁਸੀਂ 12 ਤਰੀਕ ਨੂੰ ਬੰਦ ਕਰੋ?
ਉਹ ਕੁੜੀ ਨੂੰ ਤੁਸੀਂ ਬਦਨਾਮ ਕਰ ਦਿੱਤਾ।
ਦੱਸੋ ਕਦੋਂ ਕਿਹਾ ਤੁਹਾਨੂੰ ਮੈਂ 12 ਨੂੰ ਤੁਸੀਂ ਧਰਨਾ ਪ੍ਰਦਰਸ਼ਨ ਕਰੋ? ਤੁਸੀਂ ਕਹਿ ਰਹੇ 12 ਨੂੰ ਇਕੱਠੇ ਹੋ।
ਮੇਰੀ ਗੱਲ ਸੁਣੋ, ਉਹ ਤਾਂ ਕੋਈ ਗੱਲ ਨਹੀਂ ਹੈ। ਤੁਸੀਂ ਮੈਨੂੰ ਧਮਕੀ ਦਿੱਤੀ ਹੈ ਨਾ ਕਿ ਤੈਨੂੰ ਵੇਖ ਲਾਂਗੇ।
ਕੀ ਧਮਕੀ ਦਿੱਤੀ ਹੈ? ਕੀ
ਤੁਸੀਂ ਮੈਨੂੰ ਧਮਕੀ ਦਿੱਤੀ ਆ ਕਿ ਤੈਨੂੰ ਅਸੀਂ ਵੇਖ ਲਾਂਗੇ ਰੋਕੀ ਭਾਜੀ।
ਉਹ ਆਪਣੇ ਕੋਲੋਂ ਨਾ ਗੱਲਾਂ ਬਣਾਈ ਜਾ, ਆਪਣੇ ਕੋਲੋਂ ਤੂੰ ਕਹਿੰਦਾ ਮੈਂ ਪ੍ਰਭੂ ਦਾ ਬੰਦਾ, ਫਲਾਣਾ ਬੰਦਾ, ਉਹ ਤੂੰ ਆਪਣੇ ਕੋਲੋਂ ਨਾ ਗੱਲਾਂ ਬਣਾਈ ਜਾ ਝੁੱਡੂ ਜੇ।
ਆਪਣੇ ਕੋਲੋਂ ਨੀ, ਮੈਂ ਤੇਰੀ ਮੇਰੀ ਗੱਲ ਰਿਕਾਰਡ ਹੈ ਸਾਰਾ ਕੁਝ।
ਉਹ ਮੇਰੀ ਗੱਲ ਸੁਣ, ਆਪਣੇ ਕੋਲ, ਹਾਂ, ਆਪਣੇ ਕੋਲੋਂ ਨਾ, ਆਪਣੇ ਕੋਲ
ਕੀ ਕਿਹਾ ਝੁੱਡੂ ਕਿਹਾ ਤੁਸੀਂ? ਮੈਂ Pastor ਆ, ਤੁਸੀਂ ਏਦਾਂ ਬੋਲਿਆ, ਮੈਂ ਤੁਹਾਨੂੰ ਇੱਕ ਸ਼ਬਦ ਵੀ ਏਦਾਂ ਬੋਲਿਆ?
ਕੀ ਪਾਸਟਰ, ਮੈਨੂੰ ਥੋੜੀ ਪਤਾ ਤੂੰ Pastor ਹੈ।
ਅੱਛਾ, ਤੈਨੂੰ ਨੀ ਪਤਾ? ਘੱਟ ਤੋਂ ਘੱਟ 1000 ਤੋਂ ਜ਼ਿਆਦਾ ਉੱਪਰ ਤੇ ਮੇਰੀ YouTube ਤੇ ਵੀਡੀਓ, ਤੈਨੂੰ ਇਹ ਨੀ ਪਤਾ ਲੱਗਦਾ?
ਨਹੀਂ ਪਤਾ ਮੈਨੂੰ। ਕਿੰਨੇ ਦੇ YouTube ਤੇ ਕਿੰਨੀ
1000 ਤੋਂ ਉੱਪਰ ਮੇਰੀ ਵੀਡੀਓ ਆ YouTube ਤੇ।
ਤੇ ਵੀਡੀਓ ਪਾ ਕੇ ਤੂੰ ਰੱਬ ਥੋੜੀ ਬਣ ਗਿਆ ਜੇ ਵੀਡੀਓ ਪਾਤੀ ਤੂੰ।
ਪ੍ਰਭੂ ਯੀਸ਼ੂ ਦਾ ਦਾਸ ਹੈ ਮੈਂ, ਰੱਬ ਦੀ ਗੱਲ ਨਹੀਂ ਕਰਦਾ, ਮੈਂ ਪ੍ਰਭੂ ਯੀਸ਼ੂ ਦੀ ਗੱਲ ਕਰਦਾ।
ਯਾਰ ਯਿਸੂ ਮਸੀਹ ਤੇ ਤੂੰ ਨਾਮ ਲੈ ਰਿਹਾ, ਮੈਂ ਤਾਂ ਸੁਖਵਿੰਦਰ ਨਾਲ ਗੱਲ ਕਰ ਰਿਹਾ। ਤੂੰ ਸੁਖਵਿੰਦਰ ਗੱਲ ਕਰ ਰਿਹਾ, ਇਹ ਦੱਸ ਦੇ ਤੂੰ ਪਹਿਲਾਂ ਮੈਨੂੰ।
ਪਰ ਮੈਂ ਪਾਸਟਰ sukhwinder raja ਗੱਲ ਕਰਦਾ।
ਨਹੀਂ ਜੀ, ਪਹਿਲਾਂ ਮੈਨੂੰ ਇਹ ਦੱਸ, ਸੁਖਵਿੰਦਰ ਗੱਲ ਕਰ ਰਿਹਾ, sukhwinder raja?
ਮੈਂ Pastor sukhwinder raja, ਮੇਰਾ ਨਾਮ ਹੈ ਪੂਰਾ।
ਨਹੀਂ, ਮੈਂ ਤੂੰ ਆਪਣੇ ਆਪ Pastor ਲਾਈ ਜਾ, ਜੋ ਮਰਜ਼ੀ ਲਾਈ ਜਾ। ਮੈਂ ਤੈਨੂੰ ਪੁੱਛਿਆ ਸੁਖਵਿੰਦਰ ਗੱਲ ਕਰ ਰਿਹਾ?
ਤੁਸੀਂ ਕੌਣ ਹੁੰਦੇ ਏਦਾਂ ਮੈਨੂੰ ਪੁੱਛਣ ਵਾਲੇ?
ਮੈਂ ਤੈਨੂੰ ਨਾਮ ਪੁੱਛਿਆ ਤੇਰਾ ਸੁਖਵਿੰਦਰ, ਤੇਰਾ ਨਾਮ ਪੁੱਛਿਆ ਆਧਾਰ ਕਾਰਡ 'ਚ, ਤੇਰਾ ਆਧਾਰ ਕਾਰਡ 'ਚ ਨਾਮ Sukhwinder ਹੈ।
ਮੈਂ ਕਹਿ ਤਾਂ ਡਿਆ ਮੇਰਾ ਨਾਮ Pastor sukhwinder raja ਵਾ।
ਮੈਂ ਤੈਨੂੰ ਆਧਾਰ ਕਾਰਡ ਵਾਲਾ ਨਾਮ ਪੁੱਛਿਆ, ਤੇਰਾ ਨਾਮ ਸੁਖਵਿੰਦਰ ਸਿੰਘ ਹੈ।
Pastor sukhwinder raja। ਤੈਨੂੰ ਪਤਾ ਨੀ ਲੱਗਦਾ ਰਿਹਾ ਵੀਡੀਓ ਤੇ ਸਾਰਾ ਕੁਝ।
ਮੈਂ ਤੈਨੂੰ ਮੰਨਦਾ ਹੀ ਨਹੀਂ, ਤੂੰ ਆਪਣੇ ਸੈਲਫ Pastor ਬਣੀ ਜਾ ਰਿਹਾ। ਤੈਨੂੰ ਕਿਹਨੇ ਬਣਾਤਾ Pastor?
ਤੈਨੂੰ ਕਿਹਨੇ ਬਣਾਤਾ?
Pastor ਦੀ ਉਪਾਧੀ ਪਤਾ ਤੈਨੂੰ?
ਤੈਨੂੰ ਕਿਹਨੇ ਬਣਾਤਾ?
ਪਤਾ ਤੈਨੂੰ ਉਪਾਧੀ? ਤੇਰੇ ਵਾਂਗੂ ਚੀਕਾਂ ਨਹੀਂ ਮਾਰਦੇ Pastor ਉੱਤੇ ਆ ਕੇ, ਫੇਸਬੁੱਕ ਤੇ ਆ ਕੇ ਕੁੜੀਆਂ ਨੂੰ ਗਲਤ ਨਹੀਂ ਬੋਲਦੇ, ਕਿਸੇ ਦੀ ਜਨਾਨੀਆਂ ਨੂੰ ਗਲਤ ਨਹੀਂ ਬੋਲਦੇ।
ਮੇਰੀ ਗੱਲ ਸੁਣੋ ਕਿ ਤੂੰ ਕੁੜੀਏ ਦੀ ਡੰਡ ਲਾ ਰਿਹਾ ਗਾੜੀ ਲਾ ਕੇ ਨਾ ਉਹਨਾਂ ਨੂੰ, ਉਹਨਾਂ ਦੀ ਕੁੜੀਆਂ ਦੀ ਡੰਡ ਤੂੰ ਲਾ ਰਿਹਾ ਵਾ।
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਕਾਕਾ ਜੀ।
ਮਾਸਟਰ ਮਾਈਂਡ ਤੂੰ ਬੰਦਾ ਨਾ, ਤੇਰਾ ਐ ਕਿ ਤੂੰ ਜਿੰਨਾ ਮਰਜ਼ੀ ਗੱਲ, ਜਿਹੜੀ ਮਰਜ਼ੀ ਤੂੰ ਮਹਿਕਮੇ ਦਾ ਬੰਦਾ ਨਾ, ਜਿੱਥੇ ਮਰਜ਼ੀ ਜ਼ੋਰ ਲੱਗਦਾ ਤੇਰੇ ਕੋਲ।
ਇਹ ਸਭ ਇਹ ਮਾਸਟਰਮਾਈਂਡ। ਕਿੰਨੇ ਪੈਸੇ ਦਿੱਤੇ ਤੈਨੂੰ? ਕਿੰਨੇ ਪੈਸੇ ਦਿੱਤੇ ਤੈਨੂੰ Pastor Bajinder ਨੇ?
ਤੈਨੂੰ ਕਿੰਨੇ ਪੈਸੇ ਮਿਲਦੇ? ਤੂੰ ਕਿੰਨੀ ਵੱਡੀ ਮੰਗੀ ਤੈਨੂੰ ਪਤਾ?
ਹੈਂ? ਹੈਂ?
ਤੂੰ ਕਿੰਨੀ ਵੱਡੀ ਮੰਗੀ Pastor Bajinder ਕੋ ਪਤਾ ਤੈਨੂੰ?
ਕਿਆ ਮੰਗਿਆ?
ਵੱਡੀ ਕਿੰਨੀ ਮੰਗੀ ਸੀ ਪਰਚੇ ਦਾ ਹੱਲ ਕਰਾਉਣ ਦਾ?
ਵੱਡੀ। ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ, ਮੈਨੂੰ ਇਹ ਦੱਸੋ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਦੱਸੋ ਕਿੰਨੇ ਕਰੋੜ ਮੰਗਿਆ ਸੀ, ਪਤਾ ਤੈਨੂੰ? ਇੰਨਾ ਪਤਾ?
ਮੈਨੂੰ ਇਹ ਗੱਲ ਦੱਸੋ, ਰਹਿਣ ਵਾਲੇ ਕਿੱਥੇ ਦੇ? ਜੇ ਕਰੋੜ ਦਿਆ ਹੁੰਦਾ ਤਾਂ ਨੋਨ ਅਵੇਲੇਬਲ ਵਾਰੰਟ ਨਾ ਨਿਕਲਦੇ ਉਹਦੇ।
ਮੇਰੀ ਗੱਲ ਸੁਣ, ਉਹਨਾਂ ਨੇ ਦਿੱਤਾ ਤੈਨੂੰ, ਤੂੰ ਮੰਗਿਆ ਵਾ।
ਤੁਸੀਂ ਮੈਨੂੰ ਹੈਂ? ਅੱਛਾ, ਦੇ ਦਿੱਤਾ ਉਹਨੇ ਮੈਨੂੰ।
ਹਾਂ, ਤੂੰ ਮੰਗਿਆ, ਤੇਰਾ ਬਿਜ਼ਨਸ ਹੈ ਇਹ।
ਹਾਂ, ਤਾਂ ਹੀ ਭੱਜਿਆ ਫਿਰਦਾ ਨੇਪਾਲ, ਹਨਾ?
ਤੇ ਨੇਪਾਲ ਤੋਂ ਬੰਦਗੀ ਕਰਨ ਗਿਆ ਸੀ, ਉਹ ਤੇ ਆ ਵੀ ਗਿਆ।
ਚੱਲ ਤੁਸੀਂ ਮੈਨੂੰ ਗੱਲ ਛੱਡੋ, ਤੁਸੀਂ ਰਹਿਣ ਵਾਲੇ ਕਿੱਥੇ ਕਿੱਥੇ ਆ ਗਿਆ?
ਉਹ ਤੇ ਬੰਦਗੀ ਕਰਨ ਗਿਆ ਸੀ, ਉਹ ਮੇਰੇ ਕੋਲ ਭੱਜਾ ਉਹ ਹੁੰਦਾ ਕਿ ਜਿਹੜਾ ਲੁਕ ਕੇ ਬੈਠਾ, ਉਹ ਤੇ ਸ਼ਰੇਆਮ ਬੰਦਗੀ ਕਰਨ ਡਿਆ ਸੀ।
ਕਿੱਥੇ ਕਿੱਥੇ ਆ ਗਿਆ ਉਹ, ਕਿੱਥੇ ਹੈ, ਮੈਨੂੰ ਵੀ ਦੱਸੋ।
ਤੇ ਉਹ ਤੈਨੂੰ ਕਿਉਂ ਦੱਸੀਏ, ਤੂੰ ਲੱਭ ਲਓ ਤੇ ਜਿੱਥੇ ਹੈਗਾ, ਸਾਡੇ ਕੋਲ ਤਾਕਤ ਨਹੀਂ ਹੈਗੀ।
ਕਿਆ ਯਾਰ ਤੁਸੀਂ ਵੀ ਨਾ ਯਾਰ, ਅੰਧ ਵਿਸ਼ਵਾਸ ਦੀ ਗੱਲ ਹੁੰਦੀ ਹੈ, ਤੁਸੀਂ ਨਾ ਏਦਾਂ ਨਾ ਕਰੋ। ਕੱਲ ਨੂੰ ਤੁਸੀਂ ਵੀ ਮੇਰੇ ਕੋਲ ਆ, ਮੇਰੀ ਗੱਲ ਸੁਣੋ, ਮੇਰੇ ਕੋਲ ਕਿੰਨੇ ਹੀ Pastor ਬਾਅਦ ਚ ਆ ਕੇ ਕਹਿੰਦੇ ਆ, ਬਾਅਦ ਚ ਆ ਕੇ ਕਹਿੰਦੇ ਆ ਵੀ ਸਾਨੂੰ ਉਸ ਟਾਈਮ ਪਤਾ ਨਹੀਂ ਸੀ ਜੀ, ਸਾਨੂੰ ਪਤਾ ਨਹੀਂ ਲੱਗਿਆ, ਸਾਨੂੰ ਤਾਂ ਐਂ ਲੱਗਿਆ ਨਜਾਇਜ਼ ਹੋ ਰਿਹਾ, ਫਲਾਣਾ ਹੋ ਰਿਹਾ, ਢਮਕਾਣਾ ਹੋ ਰਿਹਾ।
ਮੇਰੀ ਗੱਲ ਸੁਣ, ਮੈਨੂੰ ਤੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ, ਮੈਨੂੰ ਯਿਸੂ ਕੋਲ ਜਾਣ ਦੀ ਜ਼ਰੂਰਤ ਹੈ। ਤੂੰ ਨਜਾਇਜ਼ ਭਾਜੀ ਪਰਚੇ ਕਰਾਉਂਦਾ ਵਾ, ਜੇ ਤੇਰੇ ਕੋਈ ਅਹੁਦਾ ਵੀ ਹੋਊਗਾ ਨਾ ਕੋਈ ਅਹੁਦੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੰਦੇ ਤੇ ਨਜਾਇਜ਼ ਤੁਸੀਂ ਪਰਚਾ ਕਰਾਈ ਜਾਓ।
ਤੁਸੀਂ ਬਾਅਦ ਚ ਤੁਸੀਂ ਤੁਹਾਡੇ ਵਰਗੇ ਨਾ, ਤੁਹਾਡੇ ਵਰਗੇ, ਸੁਣੋ ਸੁਣੋ, ਫਿਰ ਤੁਹਾਡੇ ਵਰਗੇ ਨਾ ਫਿਰ ਸਾਡੇ ਆਫਿਸਾਂ ਦੇ ਬਾਹਰ ਖੜੇ ਹੁੰਦੇ ਆ।
ਕਿਤੇ
ਫਿਰ ਤੁਹਾਡੇ ਵਰਗੇ ਨਾ ਸੁਖਵਿੰਦਰ ਸਾਡੇ ਆਫਿਸਾਂ ਦੇ ਬਾਹਰ ਖੜੇ ਹੁੰਦੇ ਵੀ ਮੇਰੇ ਨਾਲ ਨਜਾਇਜ਼ ਹੋ ਗਈ, ਮੇਰੀ ਹੈਲਪ ਕਰੋ।
ਹੂੰ ਹੂੰ ਮੈਂ ਤੇਰੇ ਅੱਗੇ ਘਟੀਆ ਬੰਦੇ ਤੇ ਗਾੜੀ ਨਹੀਂ ਜਾਂਦਾ।
ਮੈਂ ਤੈਨੂੰ ਕੀ ਕਹਿ ਰਿਹਾ, ਘਟੀਆ ਤੂੰ ਕਿਹੜਾ ਬਹੁਤ ਵਧੀਆ ਦੱਸ, ਜਿਹੜਾ ਜਨਾਨੀਆਂ ਦੇ, ਉਹ ਯਾਰ ਤੁਹਾਨੂੰ ਤੁਸੀਂ ਪਤਾ ਨਹੀਂ ਕੀ ਬਣ ਗਏ, ਕੀ ਨਹੀਂ ਬਣ ਗਏ।
ਮੈਂ ਮੇਰੀ ਗੱਲ ਸੁਣ, ਮੈਨੂੰ ਤੁਹਾਡੀ ਲੋੜ ਨਹੀਂ। ਤੂੰ ਕੀ ਤੇਰਾ ਕੀ ਪਤਾ ਅੱਜ ਦਾ, ਮੇਰੀ ਗੱਲ ਸੁਣੋ, ਤੇਰੇ ਕੀ ਪਤਾ ਕਿਹੜੇ ਵਾਲੇ ਪ੍ਰਭੂ ਨੇ ਸਾਹ ਕੱਢ ਲੈਣੇ।
ਇੱਕ ਤੇਰਾ ਪਾਪਾ, ਜਿਹਨੂੰ ਤੂੰ ਪਾਪਾ ਪਾਪਾ ਕਹਿੰਦਾ, ਉਹ ਜਨਾਨੀਆਂ ਨੂੰ ਇੰਨਾ ਗਲਤ ਬੋਲਦਾ। ਇੱਕ ਤੂੰ ਆ ਗਿਆ, ਤੁਸੀਂ ਜਨਾਨੀਆਂ ਨੂੰ ਬੋਲ, ਤੁਸੀਂ ਬਾਈਬਲ ਪੜ੍ਹਦੇ ਹੋ ਕਿ ਤੁਸੀਂ ਸਮਝ ਤੁਹਾਡੀ ਆਪਣੇ ਸਮਝ ਨੂੰ ਮੱਥੇ ਤੇ ਹੱਥ ਮਾਰੋ ਯਾਰ, ਤੁਸੀਂ ਜਨਾਨੀਆਂ ਨੂੰ ਇੰਨਾ ਗਲਤ ਬੋਲ ਰਹੇ ਤੁਸੀਂ
ਜਨਾਨੀਆਂ ਕੋ ਤੁਸੀਂ ਗਲਤ ਬੁਲਾ ਰਹੇ ਜੋ ਸਪੋਰਟਰ।
ਯਾਰ। ਚੱਲ ਉਹ ਕੁੜੀ ਆਪਣੇ ਬਿਆਨ ਦੇ ਰਹੀ ਹੈ, ਉਹ ਆਪਣਾ ਸਪਸ਼ਟੀਕਰਨ ਦੇ ਰਹੀ ਹੈ, ਉਹ ਤਾਂ SIT ਬੈਠੀ ਹੈ, ਉਹਨਾਂ ਵੀ ਸਾਬਤ ਕਰਨਾ ਉਹ।
ਤੇ ਤੂੰ ਵਿੱਚ ਹੈਗਾ ਨਾ ਵੀਡੀਓ ਦੇ, ਜਿਹਨੇ ਕਾਨਫਰੰਸ ਕੀਤੀ ਪਹਿਲੇ ਦਿਨ, ਉਹਦੇ ਵਿੱਚ ਨਹੀਂ ਨਾਲ।
ਹਾਂ, ਮੈਂ ਵਿੱਚ ਬੈਠਿਆ, ਫਿਰ ਮੈਂ ਤੈਨੂੰ ਮੈਂ ਬਜਿੰਦਰ ਨੂੰ ਗੱਲ, ਮੇਰੀ ਗੱਲ ਸੁਣ, ਮੈਂ ਬਜਿੰਦਰ ਦੀ ਗੱਲ ਕਰ ਰਿਹਾ ਨਾ, ਮੈਂ ਬਜਿੰਦਰ ਦੀ ਗੱਲ ਕਰ ਰਿਹਾ, ਮੈਂ ਧਰਮ ਦੀ ਗੱਲ ਨਹੀਂ ਕਰ ਰਿਹਾ।
ਤੇ ਤੁਸੀਂ ਗਾੜੀ ਲਾ ਕੇ ਇਹ ਕੰਮ ਕਰਾਇਆ ਨਾ। ਜਿਹੜਾ ਵਿਜੇ ਮਾਨੂ ਵਾਲੇ ਉਹ ਕਹਿੰਦਾ ਕਿ ਮਸੀਹ ਲੋਕ ਧਰਨਾ ਨਾ ਲਾਇਓ, ਤੇ ਇਹਨੂੰ ਇਹ ਨਹੀਂ ਪਤਾ ਕਿ ਜਿਹੜੇ ਮਸੀਹ ਲੋਕ ਪਰਚਾ ਨਹੀਂ ਕਰਾਉਂਦੇ।
ਹਾਂ, ਕੀ ਕਹਿ ਰਿਹਾ?
ਵਿਜੇ ਮਾਨੋਵਾਲ ਕੱਲ ਕਹਿੰਦੇ ਨਾ ਕਿ ਧਰਨਾ ਨਾ ਲਾਇਓ, ਤੇ ਧਰਨਾ ਲਾਉਣਾ ਮਸੀਹ ਲੋਕਾਂ ਦਾ ਕੰਮ ਨਹੀਂ, ਤੇ ਮਸੀਹ ਲੋਕਾਂ ਦਾ ਕੰਮ ਪਰਚਾ ਕਰਾਉਣਾ ਵੀ ਨਹੀਂ ਆ। ਉਹ ਵੀ ਤੇਰੇ ਅੱਗੇ ਦੀ ਮਦਦ ਮੰਗੀ ਉਹਨੇ, ਕਿਉਂਕਿ ਉਹਨੇ ਲਾਈਵ ਹੋ ਕੇ ਕਿਹਾ ਨਹੀਂ ਸੀ ਕਿ ਮੈਂ ਹਿੰਦੂ ਮੇਰੀ ਮਦਦ ਕਰਨ।
ਪੱਕੀ ਗੱਲ ਹੈ, ਪੱਕੀ ਗੱਲ ਹੈ, ਪੱਕੀ ਗੱਲ ਹੈ, ਮਸੀਹ ਲੋਕ ਪਰਚਾ ਨਹੀਂ ਕਰਾਉਂਦੇ?
ਕਿੱਦਾਂ?
ਦਿਲ ਤੋਂ ਦੱਸੀ।
ਕਿਸ ਤਰ੍ਹਾਂ?
ਤੂੰ ਜਿਹੜੀ ਗੱਲ ਕਹਿ ਰਿਹਾ ਵੀ ਮਸੀਹ ਲੋਕ ਪਰਚਾ ਨਹੀਂ ਕਰਾਉਂਦੇ।
ਨਹੀਂ, ਉਹ ਨਹੀਂ, ਮੈਂ ਉਹਦੀ ਗੱਲ ਕੀਤੀ ਆ ਨਾ ਵੀ ਤੁਸੀਂ।
ਨਹੀਂ, ਦਿਲੋਂ ਦੱਸੀ, ਦਿਲੋਂ ਤੂੰ ਦੱਸ ਦੇ, ਕਦ ਕਰਾਉਂਦੇ ਨਹੀਂ ਕਰਾਉਂਦੇ?
ਕਿੱਦਾਂ?
ਜਿੱਦਾਂ ਤੂੰ ਕਹਿ ਰਿਹਾ ਮਸੀਹ ਲੋਕ ਪਰਚਾ ਨਹੀਂ ਕਰਾਉਂਦੇ, ਇਹ ਤੇਰੇ ਪਾਪਾ ਜੀ ਨੇ ਵੀ, ਤੇਰੇ ਪਾਪਾ ਨੇ ਵੀ ਇਹ ਗੱਲ ਕਹੀ ਹੈ ਵੀ ਮਸੀਹ ਲੋਕ, ਮੈਨੂੰ ਕੀ ਪਤਾ ਕਿਹੜਾ, ਤੈਨੂੰ ਪਤਾ ਹੋਵੇ ਜਿਹਨੂੰ ਤੁਸੀਂ ਕਹਿੰਦੇ।
ਕਿਹੜੇ ਪਾਪੇ ਦੀ ਗੱਲ ਕਰਦੇ ਤੁਸੀਂ? ਨਹੀਂ ਦੱਸੋ, ਮੇਰਾ ਤਾਂ ਪਾਪਾ ਯੀਸ਼ੂ ਮਸੀਹ ਹੈ।
ਚਲੋ, ਮੈਨੂੰ ਤਾਂ ਇਸ ਟਾਈਮ ਤੇਰਾ ਉਹ ਲੱਗ ਰਿਹਾ ਬਜਿੰਦਰ।
ਮੈਂ ਸਾਰੀ ਮੇਰੀ ਵੀਡੀਓ ਕੱਢ ਕੇ ਮੈਂ ਸਾਰੀ ਵੀਡੀਓ ਪ੍ਰਭੂ ਯੀਸ਼ੂ ਨੂੰ ਪਾਪਾ ਕਹਿਣਾ, ਪਤਾ ਨਹੀਂ।
ਚਲੋ ਚਲੋ ਚਲੋ, ਛੱਡੋ, ਕੋਈ ਗੱਲ ਨਹੀਂ।
ਤੂੰ ਮੇਰੇ ਪਾਪਾ ਦੇ ਖਿਲਾਫ ਨਾ ਬੋਲ ਚੰਗਾ, ਪ੍ਰਭੂ ਯੀਸ਼ੂ ਦੇ।
ਮੈਂ ਤਾਂ ਇਹਦੀ ਗੱਲ ਕਹਿ ਰਿਹਾ ਯਾਰ, ਇਹਦੀ ਗੱਲ ਕਰ ਰਿਹਾ ਤੇਰੇ ਬਜਿੰਦਰ ਦੀ, ਬਜਿੰਦਰ ਦੀ।
ਉਹ ਤਾਂ ਇੱਕ ਪਾਸਟਰ ਜੀ ਹੈ ਨਾ, ਪ੍ਰਭੂ ਦੇ ਦਾਸ ਆ। ਮੈਂ ਉਹਨਾਂ ਨੂੰ, ਜਿਹੜੇ ਮੇਰੇ ਪਾਪਾ ਉਹ ਪ੍ਰਭੂ ਯੀਸ਼ੂ ਮਸੀਹ ਆ।
ਹਾਂ, ਮੈਨੂੰ ਕੀ ਪਤਾ ਪ੍ਰਭੂ ਦੇ ਦਾਸ, ਮੈਨੂੰ ਦੇਖ। ਹਾਂ ਚਲੋ, ਬਸ ਤੁਸੀਂ ਮੰਨਿਆ ਵਧੀਆ। ਮੈਂ ਇਹ ਗੱਲ ਕਹਿ ਰਿਹਾ, ਦੇਖੋ ਭਈ ਯਿਸੂ ਮਸੀਹ ਦੀ ਗੱਲਾਂ ਤੇ ਵੀ ਚਲੋ ਨਾ ਤੁਸੀਂ, ਜੇ ਤੁਸੀਂ ਯਿਸੂ ਮਸੀਹ ਨੂੰ ਮੰਨ ਰਹੇ ਨਾ, ਦੇਖੋ।
ਤੇ ਤੁਸੀਂ ਮੈਨੂੰ ਦਿੱਤੀ ਆ ਧਮਕੀ, ਮੇਰੀ ਗੱਲ ਸੁਣੋ। ਤੁਸੀਂ ਰੋਕੀ ਭਾਜੀ, ਤੁਸੀਂ ਰੋਕੀ ਭਾਜੀ, ਤੁਸੀਂ ਮੈਨੂੰ ਦਿੱਤੀ ਧਮਕੀ ਕਿ ਤੈਨੂੰ ਵੀ ਅਸੀਂ ਵੇਖ ਲਾਂਗੇ, ਹਨਾ?
ਹਾਂ
ਤੇ ਜਿੱਥੇ ਤੇ ਕੋਈ ਜ਼ੋਰ ਲੱਗਦਾ ਉਹਨਾਂ ਜਿਹੜਾ ਮਰਜ਼ੀ ਲਾ ਲਈ, ਠੀਕ ਹੈ?
ਹਾਂ ਹਾਂ। ਅੱਛਾ, ਕਦੋਂ ਦਿੱਤੀ ਮੈਨੂੰ ਦੱਸਿਓ ਟਾਈਮ ਸਮਾਂ।
ਕਿੱਦਾਂ? ਤੁਸੀਂ ਦੱਸੋ ਟਾਈਮ।
ਟਾਈਮ ਸਮਾਂ ਦੱਸੋ, ਦੱਸੋ ਟਾਈਮ ਸਮਾਂ ਕਦੋਂ ਦਿੱਤੀ ਤੈਨੂੰ?
ਤੁਸੀਂ ਵੀ ਤੇ ਤੁਸੀਂ ਕਰਾਉਣਾ, ਜੋ ਵੀ ਕਰਾਉਣਾ ਨਾ।
ਮੈਂ ਆਪਣੇ ਮੂੰਹ ਤੋਂ ਆਪਣੇ ਆਪ ਹੀ ਬੋਲੀ ਜਾ ਰਿਹਾ, ਮੈਨੂੰ ਦਿੱਤੀ ਧਮਕੀ, ਮੈਨੂੰ ਦਿੱਤੀ ਧਮਕੀ।
ਦਿੱਤੀ ਕਿ ਤੁਸੀਂ ਅੱਗੇ ਕਿਹਾ ਨਾ ਕਿ ਤੈਨੂੰ ਵੇਖ ਲਾਂਗੇ, ਉਹਦਾ ਮੀਨਿੰਗ ਉਹ 'ਚ ਸਾਰਾ ਕੁਝ ਛੁਪਿਆ ਹੁੰਦਾ ਵਾ।
ਮੇਰੀ ਗੱਲ ਸੁਣ ਵੀਰ, ਮੇਰੀ ਗੱਲ ਸੁਣ ਲੈ, ਤੈਨੂੰ ਇੱਕ ਵੀ ਲਫ਼ਜ਼ ਮੈਂ ਏਦਾਂ ਦਾ ਨਹੀਂ ਬੋਲਿਆ, ਤੈਨੂੰ ਦੇਖ ਲਾਂਗਾ।
ਬੋਲਿਆ ਬੋਲਿਆ ਕਿਉਂ ਨਹੀਂ?
ਕੋਈ ਗੱਲ ਨਹੀਂ, ਮੇਰੇ ਫੋਨ 'ਚ ਸਾਰੀ ਰਿਕਾਰਡਿੰਗ ਹੈ, ਤੇਰੇ ਫੋਨ 'ਚ ਵੀ, ਤੇਰੇ ਫੋਨ 'ਚ ਵੀ ਹੋ ਰਹੀ ਹੋਣੀ।
ਮੇਰੇ ਵੀ ਰਿਕਾਰਡਿੰਗ।
ਇਹ ਬਾਰ-ਬਾਰ ਬਾਰ-ਬਾਰ ਮੈਨੂੰ ਇੱਕੋ ਗੱਲ ਨਾ ਕਹਿ, ਦੇਖ ਲਾਂਗੇ, ਦੇਖ ਲਾਂਗੇ, ਦੇਖ ਲਾਂਗੇ। ਮੈਂ ਤੈਨੂੰ ਜੋ ਗੱਲ ਕਹਿ ਰਿਹਾ ਉਸ ਗੱਲ ਤੇ ਆ ਕਿ ਵੀ ਭਰਾ ਮੇਰੀ ਫੋਟੋ ਤੂੰ ਲਾਈ ਹੈ ਉਹਦੇ ਉੱਪਰ, ਠੀਕ ਹੈ, ਮੇਰਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ, ਨਾ ਮੈਂ ਤੈਨੂੰ ਜਾਣਦਾ, ਨਾ ਮੈਂ ਤੈਨੂੰ ਪਛਾਣਦਾ। ਮੇਰੇ ਨਾਲ ਐਵੇਂ ਨਾ ਖਾਈ ਜਾ ਬਿਨਾਂ ਮਤਲਬ ਤੋਂ, ਬਿਨਾਂ ਮਤਲਬ ਤੋਂ ਨਾ ਖਾਏ।
ਤੂੰ ਉਹਦੇ ਵਿੱਚ ਉਹ ਮਾਮਲੇ 'ਚੋਂ ਬਾਹਰ ਨਿਕਲ ਜਾ, ਫਿਰ ਕਹੋ ਕਿ ਮੈਂ ਇਹਦੇ ਵਿੱਚ ਕੁਝ ਨਹੀਂ ਹੈਗਾ।
ਕਿਉਂ ਤੂੰ ਮੇਰੀ ਹੈ?
ਤੂੰ ਕਹਿ ਕਿ ਮੈਂ ਇਹ ਰਿਪੋਰਟ ਕਰਾਉਣ ਜਾਂ ਵੀਡੀਓ ਪਾ ਦੇ ਕਿ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ, ਚਾਹੇ ਝੂਠੀ ਹੈ ਚਾਹੇ ਸੱਚੀ ਹੈ, ਮੈਨੂੰ ਇਹਦੇ ਬਾਰੇ ਨਹੀਂ, ਮੈਂ ਇਹਦੇ ਵਿੱਚੋਂ ਬਾਹਰ ਨਿਕਲ ਗਿਆ।
ਹਾਂ।
ਲਾਈਵ ਹੋ ਕੇ ਕਹਿ ਦੇ।
ਅੱਛਾ, ਤੂੰ ਮੈਨੂੰ ਬਾਹਰ ਕੱਢਣਾ ਚਾਹੁੰਦਾ ਇੱਥੋਂ,
ਕਿੱਦਾਂ? ਤੂੰ ਆਪੇ ਕਹਿ ਰਿਹਾ ਨਾ ਕਿ ਫਿਰ ਤੂੰ ਮੈਂ ਵੀਡੀਓ ਪਾਉਣੀ ਹੈ ਫਿਰ, ਕਿਉਂਕਿ
ਇਹਦੇ ਚੋਂ? ਅੱਛਾ, ਤੂੰ ਇੱਕ ਕੰਮ ਕਰ, ਤੂੰ ਕਹਿ ਰਿਹਾ ਮੈਂ ਵੀਡੀਓ ਪਾਵਾਂਗਾ, ਕੀ ਵੀਡੀਓ ਪਾਏਗਾ ਤੂੰ? ਕੀ ਧਮਕੀ ਦੇ ਰਿਹਾ ਮੈਨੂੰ ਵੀਡੀਓ ਦੀ ਬਾਰ-ਬਾਰ?
ਮੇਰੇ ਤੁਸੀਂ ਦੱਸੋ,
ਪਹਿਲਾਂ ਵੀ ਕਹਿ ਰਿਹਾ ਤੈਨੂੰ ਠੋਕ ਦਾਂਗਾ ਮੈਂ ਵੀਡੀਓ ਪਾ ਕੇ, ਕੀ ਠੋਕੇਗਾ ਤੂੰ ਮੈਨੂੰ?
ਉਹ ਪਤਾ ਲੱਗ ਜੂ ਤੈਨੂੰ।
ਹੈਂ?
ਮੈਂ ਕਿਹਾ ਕੋਈ ਗੱਲ ਨਹੀਂ,
ਕਿੱਥੇ ਰਹਿੰਦੇ ਹੋ ਤੁਸੀਂ?
ਉਹ ਤੈਨੂੰ ਪਤਾ ਲੱਭ, ਉਹ ਵੀਡੀਓ ਤੋਂ ਕੱਢ ਲਓ, ਵੀਡੀਓ ਨਾਲੇ ਵੇਖੋ, ਚੈੱਕ ਕਰੋ ਨਾ, ਮੇਰਾ ਐਡਰੈਸ ਲੱਭ ਲਓ ਚੋਂ, ਐਡਰੈਸ ਲੱਭ ਲਓ, ਸਾਰਾ ਕੁਝ ਮੇਰਾ ਐਡਰੈਸ ਉੱਥੇ ਹੀ ਹੈ।
ਹੈਂ? ਅੱਛਾ, ਇਹ ਗਲਤ ਗੱਲ ਹੈ ਵੈਸੇ।
ਹਾਂ, ਗਲਤ ਗੱਲ ਤੁਸੀਂ ਜਾਂ ਵਿੱਚ ਜੋ ਹੀ ਕਹਿੰਦੇ ਨਾ ਵੀ ਮੈਂ
ਤੁਸੀਂ 66 IT act 66 IT act 'ਚ ਕ੍ਰਾਈਮ ਕਰ ਰਹੇ ਹੋ ਤੁਸੀਂ।
ਤੁਸੀਂ ਉਹ ਕ੍ਰਾਈਮ ਕਰਨ ਦੇ ਤੁਹਾਨੂੰ ਤਰੀਕੇ ਆ।
ਫਿਰ ਤੁਸੀਂ ਪਤਾ ਕੀ ਕਹੋਗੇ ਵੀ ਮੈਨੂੰ ਮੇਰੇ ਫਿਰ ਤੁਸੀਂ ਮੇਰੀ ਗੱਲ ਸੁਣ ਲੈ, ਫਿਰ ਤੁਸੀਂ ਧਾਰਮਿਕ, ਫਿਰ ਮੇਰੀ ਗੱਲ ਸੁਣ ਲੈ, ਫਿਰ ਤੂੰ ਪ੍ਰਭੂ ਦਾ ਦਾਸ ਬਣ ਜਾਏਗਾ ਜਦ ਤੇਰੇ ਤੇ ਪਰਚਾ ਹੋ ਗਿਆ।
ਤੁਸੀਂ ਬਲੈਕਮੇਲ ਕਰਦੇ ਕੁੜੀਆਂ ਨੂੰ ਅੱਗੇ ਲਾ ਕੇ ਨਾ। ਮੇਰੇ ਖਿਲਾਫ ਹੀ ਕੋਈ ਕੁੜੀ ਤਿਆਰ ਕਰ ਲਈ ਚੰਗਾ।
ਫਿਰ ਤੂੰ ਇਹ ਕਹੇਗਾ ਵੀ ਮੈਂ ਪ੍ਰਭੂ ਦੇ ਦਾਸ ਤੇ ਗਲਤ ਕੰਮ ਕਰ ਰਹੇ ਹੋ।
ਉਹ ਪਰਚਿਆਂ ਤੋਂ ਨਹੀਂ ਪ੍ਰਭੂ ਦੇ ਦਾਸ ਡਰਦੇ, ਠੀਕ ਹੈ, ਕਿਉਂਕਿ ਉਹ ਬਾਈਬਲ 'ਚ ਪਹਿਲਾਂ ਕਿਹਾ ਕਿ ਮੇਰੇ ਨਾਂ ਦੀ ਖਾਤਰ ਜਾਣਾ ਪਊ ਤੁਹਾਨੂੰ।
ਹੁਣ ਤੂੰ ਸੁਖਵਿੰਦਰ ਸਿੰਘ ਗਿੱਲ ਹੈ, ਮੈਂ ਕਹਿ ਰਿਹਾ ਤੈਨੂੰ, ਮੇਰੀ ਗੱਲ ਸੁਣ, ਜੇ ਤੁਸੀਂ ਕਿਸੇ ਨੂੰ ਗਲਤ ਬੋਲੋਗੇ, ਕ੍ਰਾਈਮ ਕਰੋਗੇ, ਤਾਂ ਫਿਰ ਤੁਸੀਂ ਏਦਾਂ ਫਿਰ ਤੁਸੀਂ ਧਰਮ ਨੂੰ ਅੱਗੇ ਲੈ ਕੇ ਆਉਂਦੇ ਹੋ, ਮੈਂ ਦੱਸ ਰਿਹਾ।
ਕਿ ਤੁਸੀਂ ਮੇਰੀ ਗੱਲ ਸੁਣ, ਧਰਮ ਨੂੰ ਨਹੀਂ, ਮਤਲਬ ਧਰਮ ਨੂੰ ਅਸੀਂ ਕਿਉਂ
ਤੂੰ ਵੀ ਇੱਕ ਵਾਲਮੀਕੀ ਨੂੰ ਨਾ, ਇੱਕ ਵਾਲਮੀਕੀ ਨੂੰ ਤੂੰ ਬਾਰ-ਬਾਰ ਬਾਰ-ਬਾਰ ਹਿੰਦੂ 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 ਬੰਦਾ ਹਿੰਦੂ ਬੰਦਾ ਕਹਿ ਕੇ ਤੂੰ ਗੱਲ ਕਰ ਰਿਹਾ।
ਮੈਂ ਬੰਦਾ ਗਿਆ ਨਾ, ਬੰਦੇ ਨਹੀਂ ਕਿਹਾ, ਬੰਦਾ ਕਿਹਾ ਵਾ।
ਹਾਂ, ਮੈਂ ਦੱਸ ਬੰਦਾ ਹੀ ਮੈਨੂੰ ਇਹ ਕਹਿ ਰਿਹਾ, ਮੈਂ ਆਪਣੀ ਗੱਲ ਕਰ ਰਿਹਾ, ਮੈਂ ਆਪਣੀ ਗੱਲ ਕਰ ਰਿਹਾ, ਤੂੰ ਤਾਂ ਬੰਦਿਆਂ ਨੂੰ ਭੜਕਾ ਰਿਹਾ ਇਸ ਟਾਈਮ ਪੂਰਾ ਵੀਡੀਓ 'ਚ।
ਨਹੀਂ ਤੂੰ, ਮੈਂ ਸਾਰੀ ਕੌਮ ਦੀ ਗੱਲ ਨਹੀਂ ਤੁਹਾਡੀ ਦੀ ਕਰਦਾ, ਮੈਂ ਤੇਰੀ ਗੱਲ ਕਰਦਾ।
ਮੈਨੂੰ ਇੱਕ ਗੱਲ ਸੁਣ ਲਓ ਤੁਸੀਂ ਸੁਖਵਿੰਦਰ ਜੀ, ਬਸ ਮੈਂ ਲਾਸਟ 'ਚ ਫੋਨ ਕੱਟਾਂਗਾ, ਤੁਹਾਡੇ ਨਾਲ ਮੈਂ ਬਹਿਸ ਨਹੀਂ ਕਰਨੀ। ਦੇਖੋ, ਮੈਂ ਤੁਹਾਨੂੰ ਜਾਣਦਾ ਨਹੀਂ, ਮੈਂ ਤੁਹਾਨੂੰ ਪਛਾਣਦਾ ਨਹੀਂ। ਜਾਂ ਤਾਂ ਬੰਦਾ ਹੋਵੇ ਵੀ ਜਾਣਦਾ ਜਾਂ ਪਛਾਣਦਾ ਹੋਵੇ। ਜੇ ਤੂੰ ਕਹਿੰਦਾ ਮੈਂ ਵਾਹ ਲਾ ਦਾਂਗਾ, ਮੈਂ ਤੇਰਾ ਜਲੂਸ ਕੱਢ ਦਾਂਗਾ, ਤੂੰ ਜਿੰਨਾ ਤੇਰੇ ਤੇ ਜਲੂਸ ਕੱਢਦਾ ਹੋਵੇ ਨਿਕਲ ਜੇ, ਜਾਂ ਮੇਰੇ ਖਿਲਾਫ ਕੋਈ ਵੀ ਉਹਦੇ 'ਚ ਵਰਡ ਤੂੰ ਕੋਈ ਗਲਤ ਬੋਲ ਪਿਆ, ਮੈਂ ਤਾਂ ਕਾਨੂੰਨ ਦੀ ਮਦਦ ਲਵਾਂਗਾ, ਠੀਕ ਹੈ?
ਕਿਹਦੀ ਆ ਕਾਨੂੰਨ ਦੀ ਮਦਦ ਲੈਣੀ ਕਹਿ, ਕੁੜੀਆਂ ਦੀ ਮਦਦ ਲੈਣੀ ਏਦਾਂ ਕਹਿ।
ਫਿਰ ਤੂੰ ਇਹ ਨਾ ਕਹੀ ਕਾਨੂੰਨ ਦੀ ਮਦਦ ਲਵਾਂ ਮੈਂ, ਨਾ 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 ਨਾ, ਕਾਨੂੰਨ ਦੀ ਆਪਾਂ ਮਦਦ ਲਵਾਂਗੇ।
ਤੂੰ ਕੁੜੀਆਂ ਦੀ ਮਦਦ ਲੈਂਦਾ 2018 'ਚ ਤੂੰ ਕੁੜੀ ਦੀ ਮਦਦ ਲਈ, ਐ ਕੀ ਕੁੜੀ ਦੀ ਮਦਦ ਲਈ?
ਆਹੋ, ਕੁੜੀ ਦੀ ਕੁੜੀ ਦੀ ਕੁੜੀ ਦੀ ਕੁੜੀ ਦੀ ਕੁੜੀ ਦੀ ਮਦਦ ਆਪਾਂ ਕਿਸੇ ਤੋਂ ਹੈਂ।
ਮੇਰੇ ਖਿਲਾਫ ਹੀ ਕਿ ਕੁੜੀ ਨੂੰ ਤਿਆਰ ਕਰ ਲਾ, ਤੇਰਾ ਧੰਦਾ ਹੀ ਉਹ ਆ, ਮੁੜ ਕੇ ਮੇਰੇ ਕੋਲ ਪੈਸੇ ਮੰਗੀ।